ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਜਿਹੜਾ ਹੈ ਜਿਹੜੀਆਂ ਪੁਰਾਣੀਆਂ ਕਾਂਸਾਂ ਰਸੋਈ ਚ ਬਾਹਰ ਰੋਟੀਆਂ ਹੁੰਦਾ ਜਿਹੜਾ ਆਪਣਾ ਰੋਟੀ ਬਣਾਉਣ ਵਾਲਾ, ਉਹ ਕਾਂਸਾ ਥੋੜੀ ਨੀਵੀਂ ਬਣਾ ਲਿਆ ਮੈਂ ਤਿੰਨ ਖਾਨੇ ਵਾਲਾ। ਇਹ ਵੀ ਤਿੰਨ ਖਾਨੇ ਬਣ ਗਏ, ਖਾਨੇ ਦੀ ਦੋ ਦੀ ਲੋੜ ਆ ਉਹਨੂੰ। ਇੱਕ ਕੱਟਾ ਉਹਦਾ ਪੈਂਦਾ ਆਲੂਆਂ ਦਾ, ਇੱਕ ਪੈਂਦਾ ਏ ਤੇਰਾ ਇਹਦਾ ਗਟਿਆਂ ਦਾ। ਉਹ ਤੀਆ ਥੋੜਾ ਲਾ ਗਿਆ ਤਾਂ ਇੰਨਾ ਕਾਂਸ ਥੱਲੇ ਮਾਈ ਦਾ ਇੱਕ ਲੱਗੇ ਬਣਾਤਾ, ਵੱਡੇ ਦਿੱਤਾ ਉੱਥੇ ਦੋ ਦਾ ਬਣਾ ਲਿਆ। ਹੁਣ ਇਹਦਾ ਹੋਰ ਬਣਾ ਦੇਣਾ ਇੱਕ ਬਸ, ਠੀਕ ਨੀ?
ਉਰੇ ਉਰੇ ਕਿ ਕਿਆ ਕਰਨ ਲੱਗਾ ਹੁਣ ਤੈਨੂੰ?
ਉਹ ਇਹ ਨਾ ਮਾੜਾ ਲੱਤਾਂ ਉੱਚਾ ਨੀਵਾਂ ਵੱਟ ਹੋ ਗਿਆ। ਹਾਂ, ਇਹ ਇਹ ਹੁਣ ਉਹਨੂੰ ਉਹ ਆ ਜਿਵੇਂ ਸੋਨੀ ਇਹਨੂੰ ਕਹਿੰਦਾ ਬਰਾਬਰ ਦੇ ਵੱਢ ਕੇ ਇਹਨੂੰ ਉਰੇ ਬਾਸ਼ਨਾ ਥੱਲੇ ਵੈਲਡ ਕਰਾ ਦੇ।
ਹੇਠਾਂ ਚੜਾਉਣਾ
ਬਾਸ਼ਨਾ ਲਿਆਉਣੀ ਮੈਂ ਇਹਨੂੰ ਦੇ।
ਬਰਾਬਰ ਤੇ ਵੱਢ ਕੇ
ਆਹ ਲੱਤਾਂ ਥੋੜਾ ਜਿਹਾ ਫਰਕ ਪੈ ਗਿਆ ਹੁਣ ਵੱਢਣੇ 'ਚ ਯਾਰ, ਸਮਝਿਆ? ਹੁਣ ਉਹਨੂੰ ਕਹਿਣਾ ਵੀ ਐਨ ਮਿਣ ਕੇ ਇਹਨੂੰ ਇਹਦੇ ਬਰਾਬਰ ਲੱਤਾਂ ਕਰ ਦੇ, ਜਿਹੜੇ ਬਰਾਬਰ ਧਰਤੀ ਪੱਟੇ ਕੇ ਫਰਸ਼ ਉੱਪਰ। ਇਹ ਥੱਲੇ ਲਾਉਣੀਆਂ ਬਾਸ਼ਲਾਂ, ਬਾਸ਼ਲਾਂ ਲਾਉਣੀਆਂ ਗਲੀ ਵਾਲੀਆਂ। ਜੇ ਕੱਲ ਨੂੰ ਪਹੀਏ ਵੀ ਕੱਸਣੇ ਹੋਏ ਲਿਆ ਕੇ ਕੂਲਰ ਵਾਲੇ ਪਹੀਏ ਲਾ ਜੂਗੇ ਥੱਲੇ, ਠੀਕ ਨਹੀਂ ਹੈ ਕਿ ਨਹੀਂ? ਠੀਕ ਆ ਸਕੀਮ ਨਹੀਂ ਖਾਏ ਮੈਂ ਦਵਾਈਆਂ ਦੂਆਂ ਪਈਆਂ ਰਹੂੰਗੀਆਂ, ਜਿਹੜਾ ਲੰਮ ਲੰਮ ਚੱਲਦਾ ਦਵਾਈਆਂ ਦੂਆਂ ਸਪਰੇਅ ਸਪਰੂ ਜੀ ਉਹ ਪਈਆਂ ਰਹੂੰਗੀਆਂ।
ਉਰੇ ਉਰੇ ਬੈਲਟ ਕਰਾ ਦੇ, ਉਰੇ ਬੈਲਟ ਕਰਾ ਦੇ।
ਹਾਂ ਹੋਰ ਕਿਆ, ਉਰੇ ਉਰੇ ਦਵਾਈਆਂ ਰੱਖ ਕੇ ਮੈਂ ਲਿਆਉਂਗਾ ਇੱਥੇ, ਅਗਲੇ ਜਾ ਕੇ ਕਰ ਲੈ ਕਰਨੀ ਆਪਣੀ। ਬਹੁਤ ਜਿੰਦਾ ਗੁੰਡਾ ਉੱਥੇ ਰੱਖੂਗਾ ਹਲੇ ਅੰਦਰ ਇਹ ਹੋ ਉੱਥੇ ਰੱਖੂਗਾ ਇਹਨੂੰ। ਠੀਕ ਹੈ, ਸਮਾਨ ਇੱਕ ਬੋਰੀ ਪੈ ਜਾਂਦੀ ਤੇ ਮਾਂ ਇੱਕ ਬੋਰੀ ਪੂਰੀ ਪੈ ਕੇ ਵੀ ਉਹਨਾਂ ਰਹਿ ਜਾਂਦਾ ਇਹ, ਆਲੂਆਂ ਦੀ ਵੀ ਗਠਿਆਂ ਦੀ ਵੀ। ਇੱਕ ਆਲੂਆਂ ਦੀ ਪੈ ਜਾਂਦੀ, ਇੱਕ ਮੈਂ ਇੱਕ ਮੈਂ ਗਠਿਆਂ ਦੀ ਪੈ ਜਾਂਦੀ, ਇੱਕ ਖੜੋ ਖਾਲੀ ਦਾ ਜਿਹੜਾ ਮਾਂ ਚਾਲੀ ਨੂੰ ਸਾਲੇ ਲੱਗੇ ਕੰਮ ਬਣਾਉਂਦੇ ਆ। ਮੈਂ ਦਵਾਈਆਂ ਦੂਆਂ ਗਿਣ ਦੂੰਗੇ, ਠੀਕ ਨਹੀਂ ਗੱਲ? ਫਾਇਦਾ ਹੀ ਦਊ, ਨਾਲੇ ਕੋਈ ਥੱਲੇ ਸਮਾਨ ਰੱਖ ਲੈਂਦਾ ਹੋਰ ਐਂ ਕਰ ਲੈਣਾ ਇਹਦਾ। ਪਾ ਗੋਲੇ ਭਾਰੀ ਪਾ। ਮੈਂ ਬੂਟਿਆਂ ਦੇ ਕੱਖ ਤਾਂ ਕੁਛ ਨਹੀਂ ਹੈਗਾ ਯਾਰ,
ਉੱਪਰ ਤਾਂ ਹੈ ਬਹੁਤ ਆ, ਸ਼ਾਂਤੀ ਕਿੰਨੀ ਆ ਉਰੇ,
ਸ਼ਾਂਤੀ ਉਹ ਸ਼ਾਂਤੀ ਆ, ਹੋਰ ਕੁਛ ਨਹੀਂ ਹੈਗਾ। ਨਾ ਹਵਾ ਨਾ ਸਾਲਾ ਛਾਵਾਂ ਵੀ ਧੁੱਪ ਨਾਲ ਦੀ ਹੋਰ ਤਾਂ ਹੈ ਕਿ ਨਹੀਂ? ਇਹਦਾ ਧੁੱਪ ਵਾਲੀ ਹਵਾ ਤਾਂ ਲੱਗੂਗੀ, ਉਰੇ ਕਿੱਥੇ ਹਵਾ ਲੱਗਦੀ ਹੈ ਹੋਰ?
ਚਾਰੇ ਪਾਸੇ ਬੰਦ ਆ।
ਤੇਰੀ ਦਾ ਆਹ ਪਹਿਲੀ ਬਾੜ ਆਹ ਪਹਿਲੀ ਉਹ ਹੈ, ਬਾਹੀ ਬਾੜ ਦੇਣੀ ਹੈ, ਹੋਰ ਕਿਆ ਦੇਣਾ?
ਪਹਿਲੀ ਉਹ ਇੰਨੀ ਕਿ ਦੇਣੀ ਬਾੜੀ ਨੇ ਬੂਟਿਆਂ ਮਾ ਬੂਟਿਆਂ ਮਾ ਕਿੱਥੇ ਦੇਣੀ ਬਾੜ ਹੋਰ।
ਤੇ ਬੂਟੇ ਬਥੇਰੇ ਚੱਲ ਗਏ ਯਾਰ, ਬੂਟੇ ਬਥੇਰੇ ਚੱਲ ਗਏ, ਬੂਟੇ ਥਲੇ ਉਹਨਾਂ ਨਾਲ ਰਲ ਗਏ ਸਮਝ ਲਾ ਤੂੰ।
ਬੂਟੇ ਦੇਖ ਲੈ ਹੁਣ ਤੂੰ ਵਿੱਚ ਵਾਲੇ ਸਾਲ ਦੇ ਦੋ ਸਾਲ ਦੇ
ਆਓ ਫਿਰ ਆਹ ਦੋ ਸਾਲ ਦੇ ਹੈ ਨਾ, ਉਹ ਸਾਲ ਦੇ ਹੋ ਗਏ।
ਦੋ ਸਾਲ ਪੂਰੇ ਹੋ ਗਏ ਮੰਨ ਲਾ ਵੀ ਤੀਆ ਚੱਲਦਾ ਇਹਨਾਂ ਨੂੰ, ਸਾਲ ਸਾਲ ਪੂਰਾ ਹੋ ਗਿਆ ਦੂਆ ਚੱਲਦਾ।
ਹਾਂ, ਉਹ ਸਾਲ ਦੇ ਆ, ਦੂਆ ਲੱਗ ਗਿਆ ਆ ਹੁਣ ਹੀ ਮਹੀਨਾ ਕੁ ਹੋਇਆ, ਦੋ ਮਹੀਨੇ ਬਸ ਫਿਰ।
ਅੱਜ ਜਾਂਬਰੀ ਤੇ ਲਾਦਾ ਬਈ। ਹਾਂ ਬੂਟੇ ਠੀਕ ਖੜੇ ਆ,
ਬੂਟਾ ਵਧੀਆ ਹੈ, ਬੂਟਾ ਠੀਕ ਹੈ। ਕੱਖ ਤਾਂ ਥੋੜੇ ਬਾਹਰ ਦਾ ਆ, ਦੇਖ ਹੁਣ ਇਹ ਕੰਮ ਦੇ ਖੜੇ ਆ। ਹੋ
ਔਖੇ ਅੱਟਣਾ ਬਾਈ ਮੌਜਾਂ ਮਾਰਦੇ।
ਧੁੱਪ ਦਾ ਫਰਕ ਤਾਂ ਹੈਗਾ ਹੀ ਆ।
ਨਾ ਹੁਣ ਤਾਂ ਬੁੜੇ ਨੂੰ ਧੁੱਪ ਲਵਾਉਣੀ ਹੈ ਤਾਂ ਤੂੰ ਆਪ ਵੱਢ ਰਿਹਾ।
ਹੋਰ ਸਰੀਰ ਕਾਇਮ ਰਹਿੰਦਾ।
ਸਰੀਰ ਕੋਈ ਨਹੀਂ ਕਾਇਮ ਰਹਿੰਦਾ ਹੈਗਾ ਸਰੀਰ ਦਾ। ਆ ਦੇਖ ਲੈ, ਇਹ ਸਾਰੀ ਦਿਹਾੜੀ ਮਾਰ ਰੋਡਵੇ ਤੇ ਪੰਪ ਕਰੀ ਜਾਂਦਾ, ਕਹਿੰਦਾ ਬਾਪੂ ਦਾ ਸਰੀਰ ਕਾਇਮ ਰਹਿੰਦਾ ਜੇ ਵੱਢੂਗਾ ਕੱਖ। ਦੇਖ ਲੈ।
ਕਾਹਨੂੰ ਆ ਗਿਰੀ ਨਹੀਂ ਨਾ ਕਿੱਥੇ ਵੱਢਣੀ ਐ, ਮੈਨੂੰ ਪਤਾ ਵੱਢਣੀ ਘੱਟ ਆ ਸਾਲੀ, ਬਹੁਤ ਕਾਲੀ ਵਿਗਾੜਨੀ ਜਾਵੇ ਕਿ ਨਹੀਂ।
ਹਾਂ, ਇਹਦੇ ਮਾ ਹੁਣ ਕਹਿੰਦਾ ਲਾਉਣੇ ਆ ਤਾਂ ਪੰਮਾ ਉਰੀ ਤੇ ਜਾਂਦਾ ਵੱਢ ਕੇ ਫਿਰ।
ਹਾਂ ਹਾਂਜੀ ਹਾਂਜੀ। ਆ ਪੰਮੇ ਨੂੰ ਲਾਇਆ ਵਾ, ਉਹ ਗਾਹਾਂ ਪਾਸ਼ੇ ਦੇ ਮੁੰਡੇ ਨੇ।
ਹੂੰ ਠੀਕ ਹੈ। ਉਹ ਮੈਂ ਇੱਥੇ ਅੱਛਾ ਬਾਹਾਂ ਵੀ ਸਿਰੇ ਸਾਈ ਹੋਆ ਫਿਰ ਇਹ
ਹਾਂ ਹਾਂ, ਆਹ ਬੂਟਿਆਂ ਤੱਕ
ਬਬੂਲੇ ਦਾ ਵੀ ਗਿਆ ਸ਼ਾ ਉਹ ਉਹਦਾ ਕੁਝ ਨਹੀਂ ਬੀਜਿਆ ਹੋਣਾ ਫਿਰ ਤਾਂ।
ਗਾਹਾਂ ਵਾਲੇ ਮਾ
ਹਾਂ ਜਿਹੜੇ ਸਰੋਂ ਦੀ।
ਗ- ਬਾਜਰਾ ਸਿੱਟਿਆ ਹੋਇਆ ਹੈਗਾ ਸਾਡਾ ਹਲੇ।
ਅੱਛਾ ਉਹ ਉੱਥੇ ਕਿੱਥੇ ਹੁਣ ਖਲਾ ਛੌਰੇ ਮਾਦਾ ਕੁਝ ਨਹੀਂ ਕੱਖ ਯਾਰ।
ਉਹ ਮਾੜਾ ਮੋਟਾ ਸਾਡਾ ਸਾਡਾ ਹੋ ਜੂ ਪੰਜ ਚਾਰ ਭਰੀਆਂ।
ਹੂੰ ਠੀਕ ਹੈ, ਧਾਨ ਲਾ ਦੀ ਬਥੇਰਾ ਟਾਈਮ ਆਲੇ।
ਹਾਂ ਹਾਂ, ਉਹ ਇੱਕ ਗੱਡੀ ਭਰਤੀ ਸੀ ਉਦਣ, ਸਾਲਾ ਪਾਸ਼ ਦਾ ਮੁੰਡਾ ਕਹਿਣ ਲੱਗਾ ਮੈਂ ਲੈ ਲੈਣੀ, ਵਾਢਾ ਲਾ ਲਿਆ ਸਾਲੇ ਨੇ ਧੱਕੇ, ਕਹਿੰਦਾ ਮੈਂ ਵੱਢ ਲੈਣੀ ਸਾਰੀ, ਮੈਂ ਫਿਰ ਰੁਕ ਗਿਆ।
ਹੋਰ ਕੀ। ਹਾਂ ਚੱਲ ਵੱਡੇ ਲੈਣੀ ਉਹਨਾਂ ਤਾਂ ਡੰਗਰ ਬਹੁਤ ਹੈ, ਉਹਨੇ ਵੱਢ ਦੇਣੀ ਪੰਜ ਚਾਰ ਦਿਨ ਚ, ਜਿੰਨੇ ਤੇਰੀ ਵੱਢਣੀ ਉਹਨੇ ਵੱਢ ਦੇਣੀ।
ਵੱਢ ਲੈਣੀ ਫਿਰ। ਹਾਂ।
ਹੋਰ ਕਿਆ। ਲੈ ਭਾਈ ਦੇਖ ਲੈ ਗੰਨਾ ਸੌ ਰੁਪਏ ਕੁਇੰਟਲ ਕਢਾਈ ਵਾਲਾ ਹੈ।
ਗੰਨਾ ਦਾ ਡਾਂਗ ਵਾਂਗੂ ਉੱਪਰੋਂ, ਡਾਂਗ ਵਾਂਗੂ ਉੱਪਰ ਨਹੀਂ ਜਾਂਦਾ, ਡਾਂਗ ਵਾਂਗੂ ਉੱਪਰ ਨਹੀਂ ਚਲੇ ਜਾਂਦਾ ਬਸ।
ਆਡਾ ਹਾਂ ਜਿਹੜਾ ਹੋ ਲਿਆ ਹੋ ਲਿਆ, ਪਹਿਲਾਂ ਹੁਣ ਤਾਂ ਵੀਹ ਭਰੀ ਇੱਕ ਲਾਈਨ ਚ ਹੋਣੀ ਆ, ਉਹ ਤਿੰਨ ਦਿਨ ਬਾਅਦ ਵੀਹ ਵੀ ਨਹੀਂ ਹੋਣੀ ਆ ਹਨਾ।
ਉੱਥੇ ਉਹ ਵੀ ਨਹੀਂ ਹੋਣੀ ਆ।
ਇਹ ਮੈਂ ਫੇਰ ਠੀਕ ਆ, ਜਾਂ ਉਹ ਤਿੰਨ ਦਿਨ ਬਾਅਦ ਨਹੀਂ ਹੋਣੀ ਆ।
ਇਹ ਆਦੇ ਸੀ ਲੰਬਾਈ ਦੇ ਕਿੱਥੇ ਚਲੇਗੀ ਇਹਦੀ।
ਮੈਂ ਉਹੀ ਤਾਂ ਲੰਬਾਈ ਤਾਂ ਯਾਰ ਸ਼ੌਰੇ ਕਰਕੇ ਜਾਂਦੀ ਹੈ, ਸ਼ੌਰੇ ਕਰਕੇ ਲੰਬਾਈ ਜਾਂਦੀ ਹੈ।
ਹਾਂ ਵੀ ਵੀ ਇਹ ਉਹ ਨਹੀਂ ਹੋ ਰਿਹਾ, ਫਟਾ ਨਹੀਂ ਹੋ ਰਿਹਾ ਇਹਦਾ
ਮਾਰੀ ਗੱਲ ਸੁਣ ਲਈ, ਮੈਂ ਇੱਕ ਲਾਈਨ 'ਚ ਵੀਹ ਭਰੀਆਂ, ਇੱਕ ਲਾਈਨ 'ਚ ਵੀਹ ਭਰੀਆਂ, ਵਾਹੀ ਕੁਛ ਸੁਣਾ ਇਹਦੇ 'ਚ ਹੈ ਕਿ ਨਹੀਂ?
ਕਿਤੇ ਨਹੀਂ। ਜਿਹੜਾ ਹੋ ਗਿਆ ਲਾਹੇ ਦਾ ਹੀ ਹੈ, ਬੂਟੇ ਮੈਂ ਕਿਆ ਹੋਣਾ
ਚੱਲ ਆਏ ਨਾ, ਹੁਣ ਬੂਟਾ ਬਹੁਤ ਚੱਲਦਾ ਬਾਈ ਗੰਨੇ 'ਚ। ਹੁਣ ਤਾਂ ਹੀ ਅਸੀਂ ਤਾਂ ਹੀ ਜੱਗੇ ਤੇਰੇ ਗੱਗੇ ਅਸੀਂ ਤਾਂ ਹੀ ਨਹੀਂ ਲਾਏ ਇੱਥੋਂ ਵੀ ਸਾਲੇ ਨੂੰ ਮੁੰਡੇ 'ਚ ਲਾਉਂਗੇ।
ਦੋ ਸਾਲ ਹੁਣ ਛੇੜਨਾ ਵੀ ਨਹੀਂ।
ਇੱਕ ਸਾਲ ਮੁੰਡਾ ਫੇਰ ਵੀ ਹੋਊਗਾ ਸਹੀ, ਇੱਕ ਸਾਲ ਪੂਰਾ ਹੋ ਗਿਆ, ਦੂਏ ਸਾਲ ਜਾਣੀ ਹੋਊਗਾ ਘੱਟ ਹੋ ਜਾਊਗਾ ਬਸ, ਹੋਰ ਕਿਆ ਹੈ, ਪਰਚੀ ਦਾ ਫਰਕ ਪੈ ਜਾਊਗਾ ਵੱਧ ਤੇ ਵੱਧ।
ਹੂੰ ਹੂੰ
ਤਿੰਨ ਪਰਚੀਆਂ ਫੇਰ ਵੀ ਮਾਇਆ ਦਾ ਵੀ ਨਿਕਲੂਗਾ ਕਿੱਲੇ ਦੀਆਂ ਉਹ, ਠੀਕ ਨਹੀਂ ਗੱਲ? ਸਾਲ ਦੇ ਬੂਟੇ 'ਚ
ਹੂੰ
ਇੱਕ ਨਾ ਹੁਣ ਇਹ
ਬੂਟਾ ਵੀ ਫਿਰ ਇੱਕ ਸਾਲ ਪਿੱਛੇ ਪੈਂਦਾ, ਉਹ ਬਰਾਬਰ ਹੀ ਕੰਮ, ਮਰਜ਼ੀ ਗੱਲ ਤੈਨੂੰ ਜਿੱਧਰ ਮਰਜ਼ੀ ਲੈ ਲੈ ਯਾਰ।
ਉਹ ਬੂਟਾ ਤਾਂ ਇੱਕ ਸਾਲ ਪਿੱਛੇ ਪੈਂਦਾ, ਗੰਨਾ ਤਾਂ ਲੈ ਹੁੰਦਾ ਇੱਕ ਸਾਲ, ਇੱਕ ਸਾਲ ਗੰਨਾ ਲੈ ਹੁੰਦਾ, ਬੂਟਾ ਸੁੱਕਦਾ ਵੀ ਸਾਲਾ, ਫਿਰ ਗੰਨੇ ਮੈਂ ਕੱਖ ਨਹੀਂ ਹੁੰਦਾ ਹੈਗਾ। ਜਦੋਂ ਬੀਜਣ ਮੈਂ ਵੀ ਲਾਤਾ ਫਿਰ ਪਾਣੀ ਵਾਲਾ ਦੇਖੀ ਜਾਂਦਾ, ਮੈਂ ਸਾਲਾ ਪਾਣੀ ਲਾਤਾ ਕੱਖ ਹੋ ਜਾਣਾ, ਉਧਰ ਬੂਟਾ ਸੁੱਕ ਜਾਂਦਾ। ਪੰਗੇ ਬਹੁਤ ਹੈ ਸਾਲੇ, ਮੁੰਡੇ ਵੱਲ ਆਈ ਆ ਫਿਰ ਜਿੱਕਾ ਮਰਜ਼ੀ ਕਰੀ ਜਾ।
ਆ ਦੇ ਸਾਈਡ ਸਾਈਡ ਵਾਲਾ ਗੰਨਾ ਕਿਹੋ ਜਿਹਾ ਹੈ, ਸਾਈਡ ਸਾਈਡ ਵਾਲਾ ਗੰਨਾ ਇਹ ਹੈ।
ਆਹ ਇੰਨਾ ਸਾਲਾ ਕੰਮ ਇਹ ਲੈਣ ਦਾ ਫਰਕ ਹੈ ਯਾਰ ਉਹ ਅੱਗੇ, ਇਹ ਲੈਣ ਦਾ ਫਰਕ ਲੱਗਦਾ ਮੈਨੂੰ,
ਇਹ ਬੀਜ ਬੀਜ ਦਾ ਫਰਕ ਹੋਊਗਾ।
ਬੀਜ ਦਾ ਨਹੀਂ, ਲੈਣ ਦਾ ਫਰਕ ਆ।
ਆਹੀ ਆਹੀ ਤਾਂ ਘੜੀ ਆ ਆ ਇਹ ਸਾਈਡ ਪਰ ਆ ਨਾ,
ਉਹ ਇਹਦੇ ਬਾਰੇ ਤੈਨੂੰ ਮੈਂ ਦੱਸਦਾ ਆ ਜਾ, ਮੈਂ ਤੈਨੂੰ ਪੂਰੀ ਦੱਸਦਾ ਤੈਨੂੰ ਮੈਂ ਪੂਰੀ ਤੈਨੂੰ ਤਾਂ ਹੀ ਦੱਸਦਾ, ਆਹ ਲੈਣ ਦਾ ਹੈਗਾ ਫਰਕ, ਦੇਖ ਤੂੰ ਇੱਥੇ ਆ ਲੈਣ ਆਹ
ਇਹ ਮੈਂ ਸੂਰਜ ਪੈਂਦਾ ਦੂਰ ਲਾਈ ਵੀ ਆ, ਮੈਂ ਕਹਿੰਦਾ ਦੂਰ ਲਾਈ ਵੀ ਆ। ਮੈਂ ਆਦ ਤੈਨੂੰ ਯਾਰ ਤੂੰ ਦੱਸ ਦਿੰਦਾ ਮੈਂ। ਉਹ ਯਾਰ ਇਹ ਜਿਹੜੇ ਆਲੂ ਲਾਏ ਤੇ ਪਹਿਲਾਂ
ਤਿੰਨ ਸਾਢੇ ਤਿੰਨ ਇਕੱਠੇ ਪਰ ਆ ਇਹ ਆਹ ਦੇ ਆਹ ਆਹ ਗਿਣੀ ਹੁਣ ਉੱਤੇ ਦੇਖੀ,
ਆ ਦੂਰ ਆ ਇਹ, ਉਹ ਆਇਆ ਤਾਂ ਅੱਖਾਂ ਨਾਲ ਦਿਖਦੀ ਹੈ ਵੀ ਆ ਉਰੇ ਗੈਪ ਦਿਖ ਰਿਹਾ, ਇੱਥੇ ਗੈਪ ਹੈ ਉਹ ਨਹੀਂ।
ਇੱਕ ਦੋ ਤਿੰਨ ਚਾਰ ਪੰਜ ਛੇ ਬੱਤੇ ਪਰ ਹੈ, ਤਾਂ ਹੀ ਫਰਕ ਹੈ ਇਹਨੂੰ ਹੈ ਵਾਹ ਫਰਕ ਪੂਰਾ ਇਹਨੂੰ ਪੂਰਾ ਫਰਕ ਹੈ ਥੋੜਾ।
ਦੇਖ ਤਾਂ ਗੰਨਾ ਇੰਨੇ ਜੇ ਫੱਕ ਗੰਨੇ ਵਾਲੇ ਗੰਨਾ ਹੈ, ਗੰਨਾ ਪੂਰਾ।
ਫਿਰ ਇੱਧਰ ਧਿੰਦੇ ਤੇ ਹੋਰ ਹਟ ਗਏ ਪਿੱਛੇ, ਥੋੜੇ ਪਿੱਛੇ ਹਟ ਗਏ, ਉਹਦੇ ਪਿੱਛੇ ਹਟ ਗਏ, ਇਹਨੇ ਇਹਨੇ ਵੀ ਦੇਖ ਲੈ ਗੰਨੇ ਦਾ ਫਰਕ ਹੁਣ।
ਹਾਂ ਹਾਂ, ਆ ਦੋ ਆ ਦੋ ਕਿਆਰੇ ਤਕੜੇ ਗੰਨੇ ਦੇ,
ਹਾਂ ਬਾਕੀ ਇਹ ਧਿੰਦੇ ਆ
ਜਿਹੜਾ ਜਿਹੜਾ ਬਾਹਰ ਬਾਹਰ ਆ ਤਕੜਾ।
ਮੋਬਾਈਲ ਬੜਾ ਬਾਈ, ਵਿੱਚ ਤਾਂ ਕੁਛ ਨਹੀਂ ਹੈਗਾ।
ਆ ਦੇ ਆ ਬਾਹਰ ਆਹ ਆਹ ਜਿਹੜਾ ਬਾਹਰ ਵੀ ਜਿਹੜਾ ਬਸ ਜਿਹੜਾ ਬਾਹਰ ਬਾਹਰ ਉਹ ਹੈ, ਬਾਹਰਲਾ ਕਿਆਰਾ ਨਹੀਂ ਤਕੜਾ ਗਾ ਜਿਹੜਾ ਬਸ ਹੈ ਹੈਡ ਪਰ ਉਹੀ ਤਕੜਾ ਲੈ।
ਹਾਂ ਹਾਂ ਹਾਂ
ਉਹ ਸਾਈਡ ਵਾਲਾ ਕਿ ਲਾਈਨ ਬਸ ਵਿੱਚ ਤਾਂ ਜਮਾ ਹੀ ਖਾਲੀ ਆ।
ਵਿੱਚ ਨਹੀਂ ਹੈਗਾ। ਆਹ ਤਾਂ ਥੋੜਾ ਖਾਲੀ ਪਿਆ ਕੱਬੇ ਅੱਛਾ ਠੀਕ ਆ, ਬੂਟਾ ਚੱਲਿਆ ਸਾਲਾ। ਲੈ ਔਰੇ ਆ ਜਾ,
ਤੂੰ ਗਾਂ ਜਗ੍ਹਾ ਮੈਂ ਤੈਨੂੰ ਗਾਂ ਖਾਲੀ ਹੋ ਜਾਣਾ।
ਸਾਰਾ ਖਾਲੀ ਹੋਵੇ ਤਾਂ ਵਾਹ
ਇਹ ਬਈ ਇਹ ਤੇ ਬਸ ਸ਼ਾਂਤੀ ਹੋ।
ਯਾ ਬਈ। ਇੱਥੇ ਤੱਕ ਜਾ ਕੇ ਇੱਕ ਇੱਕ ਦਿਨ ਦੇ ਗੰਨਾ ਹੋਏਗਾ ਨਾ ਡੰਗਰਾਂ ਦਾ, ਇੱਕ ਦਿਨ ਦਾ ਵੀ ਮੁਸ਼ਕਲ ਹੋਊਗਾ ਇੱਕ ਗਿਆਰੇ ਮਾਤੇ।
ਡੰਗਰਾਂ ਦਾ ਵੀ ਇੱਕ ਹੋ ਕਰਨਾ। ਲੈ ਗਾਂ ਦੇਖ ਲਾ, ਗਾਂ ਜਮਾ ਹੀ ਨਹੀਂ ਹੈਗਾ। ਆਦਾ ਤੈਨੂੰ ਫੇਰ ਦੇਖਦਾ ਉਰੇ ਇਹ ਹਾਲ ਹੈ।
ਹੋਰ ਹੈ ਉਹ ਨਹੀਂ ਹਾਂ ਹੱਥ ਮੇ ਕੰਮ ਇੱਕ ਦਿਨ ਦਾ ਇਹਦਾ ਜੇ ਜਿਹਦੇ ਵਿੱਚ ਆ ਡੰਗਰ ਦਾ ਇੱਕ ਦਿਨ ਦੀ ਇੱਕ ਲਾਈਨ, ਇੱਕ ਦਿਨ ਦੀ ਇੱਕ ਲਾਈਨ ਬਸ ਪੈਣਾ ਹੀ ਮੈਂ ਸਾਨੂੰ ਇਹ ਸਾਈਡਾ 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 ਕਢਾ ਲਿਓ ਮਿੱਲ ਨੂੰ, ਵਿਚਾਲੇ ਵਿਚਾਲੇ ਡੰਗਰਾਂ ਨੂੰ ਪਾ ਦਿਓ, ਠੀਕ ਨਹੀਂ ਆਇਓ ਹੋਊਗਾ।
ਇਹਦਾ ਮੈਂ ਸਾਨੂੰ ਇਹ ਪੈਣਾ, ਮੈਂ ਸਾਨੂੰ ਇਹ ਪੈਣਾ, ਵੱਢਣਾ ਵੀ ਔਖਾ ਇਹ। ਚੱਲ ਕੁਛ ਤਾਂ ਆਹ ਆਇਆ ਹੋਊਗਾ।
ਹੋਰ ਕੌਣ ਜਾਂ ਕਿਸੇ ਨੂੰ ਖੜੇ ਦੇ ਸਾਰੇ ਸਾਰੇ ਦੇ ਇੱਕ ਡਬਲ ਹੋਊਗੀ, ਬੜੀ ਇੱਕ ਹੋ ਜੂਗੀ ਦੋ ਸੌ ਕੁਆਂਟਲ ਵਾਲੀ, ਡੇਢ ਡੇਢ ਦੋ ਸੌ ਵਾਲੀ ਇੱਕ ਹੋਊਗੀ।
ਇੱਕ ਪਰਚੀ ਹੋ ਗਈ ਬਹੁਤ ਸਾਰੇ ਚੋਂ। ਹੂੰ ਇੰਨਾ ਕਿ ਹੋਣਾ ਡੇਢ ਦੋ ਸੌ ਕੁਇੰਟਲ ਦੇ ਗੇਟ ਚ ਹੋਣਾ।
ਆ ਆ ਕਹਿ ਰਹੇ ਠੀਕ ਹੈ ਨਾ ਦੋ।
ਬੂਟਾ ਠੀਕ ਆ ਪਰ
ਬੂਟਾ ਤਾਂ ਬਹੁਤ ਚੱਲਿਆ ਸਾਲਾ,
ਬੂਟਾ ਦੂਏ ਸਾਲ ਚੱਲ ਪਿਆ ਦੇ ਦੇ ਹੱਥ ਪਾ ਕੇ ਬੂਟੇ ਨੂੰ।
ਮਾ ਹੱਥ ਤਾਂ ਦਿਖਦਾ ਹੀ ਆ, ਆਉਂਦਾ ਨਹੀਂ ਹੱਥ ਮਾ,
ਇਹ ਸਾਲ ਇੱਕ ਸਾਲ ਡੇਢ ਸਾਲ ਦਾ ਬੂਟਾ ਲਾ ਲਾ ਚੱਲ, ਜ਼ਿਆਦਾ ਨਹੀਂ ਜੀ ਲੈ।
ਆਉਂਦਾ ਨਹੀਂ ਹੁਣ ਐ ਐ ਚ ਆਉਂਦਾ ਨਹੀਂ ਹੁਣ।
ਦੋ ਹੱਥ ਦੋ ਹੱਥ ਦੋ ਹੱਥ ਨਹੀਂ ਪੈਂਦੇ, ਦੋ ਹੱਥ ਪੂਰੇ ਨਹੀਂ ਪੈਂਦੇ ਲੈ।
ਲੈ ਨਹੀਂ ਪੈਂਦੇ ਹੈਗੇ, ਹੁਣ ਨਹੀਂ ਪੈਂਦੇ। ਠੀਕ ਆ ਬੂਟਾ ਤਾਂ
ਸਾਲ ਪੂਰਾ ਹੋ ਗਿਆ ਇਹਨੂੰ, ਬਾਕੀ ਸਾਲ ਤੇ ਉੱਪਰ ਲਾ ਲਾ।
ਹੂੰ ਠੀਕ ਆ, ਆਪਾਂ ਨੂੰ ਤਾਂ ਬਚਾਇਆ ਪਿਆ ਇਹਨਾਂ ਸਾਲਿਆਂ ਨੇ, ਇਹੀ ਇਹੀ ਫਸਲ ਨੇ ਬਚਾਇਆ ਵਾ ਸਾਨੂੰ।
ਦੋ ਤੇ ਦੋ ਤਿੰਨ ਮਹੀਨੇ ਉੱਪਰ ਆ ਸਾਲ ਤੇ,
ਆਪਣੀ ਵਿੱਚ ਹੋਈ ਜਾਂਦੀ ਮਾੜੀ ਮੋਟੀ, ਯਾਨੀ ਹੈ ਤਾਂ ਪੰਜ ਸਾਲ ਦੀ ਐਫ ਡੀ ਹੈ, ਚਾਰ ਸਾਲ ਦੀ ਹੈ ਕਿ ਨਹੀਂ?
ਪੰਜ ਸਾਲ ਦੀ ਰੱਖ ਤੂੰ।
ਹਾਂ, ਜੇ ਤੂੰ ਕਹਾ ਵੀ ਮੈਂ ਵਿੱਚ ਤੇ ਕੱਢ ਲੂੰਗਾ, ਖਰਚਾ ਮਹਿੰਗਾ ਪੈਂਦਾ ਹੈ।
ਹੂੰ
ਜੇ ਆਪਾਂ ਕਹੀਏ ਵੀ ਵਿੱਚ ਤੇ ਕੁਝ ਕੱਢ ਲੂੰਗੇ, ਆਪਣੇ ਦਾ ਖਰਚਾ ਹੀ ਮੁੜਦਾ ਬਸ, ਜਿੰਨੀ ਕੁ ਫਸਲ ਹੁੰਦੀ ਹੈ ਇਹਦੀ ਬਾਹ ਬਾਹੀ ਰੇ ਰੂ ਕਰਤੇ ਉਹ ਮੁੜ ਜਾਂਦਾ ਬਸ।
ਵੀ ਉਹ ਨੀ ਨਿਕਲਦਾ। ਇਹ ਤਾਂ ਮੈਂ ਦੇਖਿਆ ਵੀ ਚਾਰਾ ਹੀ ਬੀਜ ਲਓ, ਮੈਂ ਮੈਂ ਸਾਨੂੰ ਚਾਰਾ ਹੀ ਵਧੀਆ, ਕਿਉਂਕਿ ਆਪਾਂ ਨੇ ਸੋਨੇ ਖੇਤਾਂ ਬੀਜਣਾ ਹੁੰਦਾ ਉਹ ਉੱਥੇ ਫਸਲ ਲਾ ਲਓ, ਇਹ ਮੈਂ ਚਾਰਾ ਬੀਜੋ।
ਹਾਂ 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 ਬਸ ਬਸ
ਚਾਰਾ ਐ ਵੀ ਹੁੰਦਾ ਵੀ ਥੋੜਾ ਕਸ਼ਟ ਆ ਵੱਢਣੇ ਨੂੰ,
ਵੱਢਣੇ ਨੂੰ ਕਾਟਾ ਨਹੀਂ ਹੋ ਜਾਂਦਾ ਮਾੜਾ ਮੋਟਾ, ਉਹ ਵੀ ਗੱਬੇ ਗੱਬੇ ਫਾਂਟ ਯਾਰ, ਜਿੱਕਣਾ ਮੈਂ ਬੀਜੀ ਉਕਣਾ ਬੀਜੇ।
ਪਰ ਹੋ ਜਾਂਦਾ ਐ। ਸੈਂਟਰ ਸੈਂਟਰ ਬੀਜੇ, ਬੂਟੇ ਛੇੜੇ ਹੀ ਨਾ।
ਇੱਕ ਬੂਟੇ ਦਾ ਛੇੜੋ ਵੀ ਨਾ ਸੈਂਟਰ ਤੁਸੀਂ ਤੇ ਰੂਟਾ ਬੀਟਰ ਤੂੰ ਫੜ
ਮੈਂ ਤਾਂ ਕਹਿੰਦਾ ਜਿੱਕਣਾ ਆਹ ਜਿੱਕਣਾ ਆਹ ਏਰੀਆ ਉਹਦੇ ਜਮਾ ਤੇਰਾ ਨੌ ਫੁੱਟ ਹੈ, ਨੌ ਫੁੱਟ ਦਾ ਸੈਂਟਰ 'ਚ ਰੱਖੇ ਰੂਟਾਵੀਟਰ, ਇੱਕ ਲਾਈਨ 'ਚ ਬੀਜੇ।
ਹੋਰ ਕਿਆ। ਹਾਂ
ਬੂਟਿਆਂ ਕੋਲ ਤਾਂ ਬਾਬਾ ਭਾਈ ਵੀ ਨਾ ਕਰ ਤੂੰ ਚਾਹੇ
ਲੋੜੇ ਨਹੀਂ, ਸੈਂਟਰ ਹੈ ਅੱਠ ਨੌ ਫੁੱਟਾ ਰੂਟਾ ਹੁੰਦਾ ਮੀਟਰ ਹੁੰਦਾ ਆਪਣਾ, ਸੈਂਟਰ ਸੈਂਟਰ ਬੀਜ ਦੇ ਇਹਦਾ ਬਸ ਚੁੱਪ ਕਰਕੇ ਸੈਂਟਰ ਮੈਂ ਹੀ ਹੁੰਦਾ ਉਹ, ਸਾਈਡਾਂ 'ਚ ਫੇਰ ਨਹੀਂ ਹੋਣਾ ਚਾਹੇ ਬੀਜ ਕੇ ਦੇਖ ਲੈ, ਕੁਛ ਨਹੀਂ ਹੁੰਦਾ ਹੈਗਾ।
ਜੜ ਨਾ ਛੇੜਿਆਂ ਦੀ ਵਧੀਆ ਰਹਿੰਦੇ। ਹਾਂ ਹਾਂ ਸੈਂਟਰ 'ਚ ਹੁਣ ਸਾਡਾ ਮਾ ਕੁਛ ਨਹੀਂ ਹੋਣਾ ਹੈਗਾ, ਮਤਲਬ ਵੱਢਣਾ ਵੀ ਔਖਾ ਜਿਹਾ ਹੁੰਦਾ, ਬਰੀਕ ਹੁੰਦਾ ਉਹ,
ਹਾਂ
ਨਾਲੇ ਬੂਟੇ ਸਾਫ਼ ਰਹਿੰਦੇ ਫਿਰ।
ਗੁਰਦੁਆਰੇ ਬੂਟੇ ਬਹੁਤ ਚੱਲੇ ਵੇ ਨਾ, ਉਹ ਵੀ ਬੂਟੇ ਤੇ ਬਰਾਬਰ ਜਾਂਦੇ, ਉਹ ਇਕੱਠੇ ਲੱਗੇ ਤੇ।
ਹਾਂ ਬਰਾਬਰ ਹੈ, ਉਹ ਵੀ ਇਕੱਠੇ ਹੀ ਆ।
ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਜਾਂ ਹੁਣ ਵੇਚੂੰਗਾ, ਮੈਂ ਉੱਪਰ ਗੁਰਦੁਆਰਾ ਸਟਾਰਟ ਕਰ ਦੋ, ਥੱਲੇ ਬਣਾਓ ਲੰਗਰ ਹਾਲ।
ਤਾਂ ਉਹ ਗੁਰਦੁਆਰਾ ਕਮੇਟੀ ਨੂੰ ਕਮੇਟੀ ਦੀ ਗੱਲ ਆ ਹੁਣ ਤਾਂ
ਕਮੇਟੀ ਨੂੰ ਕਮੇਟੀ ਦੀ ਗੱਲ ਹੈ ਠੀਕ ਨਹੀਂ, ਉਹ ਵਧੀਆ ਉਹ ਥੱਲੇ ਨਾ ਹੁਣ ਆਪਣੇ ਗੁਰਦੁਆਰੇ ਵਿੱਚ ਜਗ੍ਹਾ ਘਟਣ ਲੱਗ ਗਈ ਬਾਈ, ਜਾਂ ਭੋਗ ਭਾਗ ਹੁੰਦਾ ਨਾ ਜਗ੍ਹਾ ਘਟ ਦਿੰਦੀ ਹੈ।
ਇਹ ਤਾਂ ਬੈਠ ਕੇ ਹੁਣ ਬਾਈ ਜਿੱਦਣ ਵੀ ਦਿਖੂਗੇ ਉਦਣ ਬੈਠ ਕੇ ਸਲਾਹ ਹੋਣੀ ਇਹਦਾ।
ਸਲਾਹ ਕਰੇ ਵੀ ਭਾਈ ਢਾਲ ਲਾਓ ਜਿੰਨੀ ਲੱਗਦੀ ਆ, ਠੀਕ ਨਹੀਂ ਗੱਲ?
ਹਾਂ ਹੋਰ ਕਿਆ।
ਹੋਰ ਕਿਆ।
ਠੀਕ ਆ ਗੰਨਾ ਤਾਂ ਜਿਹੜਾ ਹੈਗਾ ਹੁਣ ਮਾੜਾ ਮੋਟਾ। ਹੋ ਕਾਦੀ
ਬੂਟੇ ਸਲਾਹ ਦੀ ਵੇਚਣ ਦੀ ਅੱਜ ਉਹ ਵਾਲੇ ਬੂਟੇ ਪਰਲੇ।
ਕਿੰਨੇ ਬੂਟਾ ਉੱਥੇ ਲੱਗਿਆ? ਚੱਲ ਦੇਖ ਕੇ ਆਈ, ਆ ਜਾ ਆ ਜਾ ਦੇਖ ਕੇ ਆ ਜਾ।
ਚੱਲ ਤੁਹਾਨੂੰ ਦਿਖਾਏ ਦਿੰਦਾ ਬੂਟੇ ਆ ਵਿੱਚੋਂ ਲੰਘ ਜਾ ਤਾਂ ਖਾਲੀ ਉਹ ਹੁਣ।
ਪੰਮਾ ਵੀ ਅੱਜ ਕੈਸੇ ਨੂੰ ਆਉਂਦਾ, ਮੈਂ ਦੱਸਤਾ ਪੰਮੇ ਨੂੰ ਇੱਥੇ ਨਹੀਂ ਜਾਣੇ।
ਚੱਲ ਤੂੰ ਲਾਈ ਗੈਸ ਬਾਮਾ, ਤੈਨੂੰ ਮੈਂ ਦੱਸਦਾ ਮੈਂ ਕਿੰਨੇ ਮੰਗਦਾ।
ਮੈਂ ਮੈਂ ਪੰਮੇ ਨੂੰ ਦੱਸਤਾ, ਮੈਂ ਇੱਥੇ ਨਹੀਂ ਜਾਣੇ ਆ ਬਸ। ਇਹਦੇ ਬਾਅਦ ਕਿਸੇ ਦੋ ਖਾਲ ਖੜਾ ਲਾ ਤੇ ਜਿਹੜਾ ਮਰਜ਼ੀ ਮਰਜ਼ੀ ਕਰਾ ਲਾ, ਫੇਰ ਕੁਛ ਕਹਿ ਜੇ ਹੁਣ ਪੱਟਣੇ ਤਾਂ ਇੰਨੇ ਦੇ ਜਾਣੇ ਤੇ।
ਹਾਂ,
ਤੂੰ ਕਹਿੰਦਾ ਵੀਡੀਓ ਬਣਾ ਕਹੀਂ, ਮੈਂ ਨਹੀਂ ਕਹੂੰਗਾ।
ਕਿੰਨੇ ਕਿੰਨੇ ਦੇ ਜਾਣੇ ਕਹਿੰਦਾ?
ਨੌ ਲੱਖ ਮੰਗਦਾ, ਨੌ ਲੱਖ ਮੰਗਦਾ ਉਹ ਬੂਟਿਆਂ ਦਾ, ਇੱਕ ਦੋ ਸੌ ਅੱਸੀ ਬੂਟਾ ਉਹਦਾ, ਠੀਕ ਹੈ ਨਾ?
ਹਾਂ ਹੂੰ ਹੂੰ ਕਿੰਨੇ ਸਾਲ ਚ?
ਚੌਥੇ ਸਾਲ ਲੱਗਿਆ, ਚੌਥਾ ਲੱਗਿਆ ਪਤਾ ਨੀ ਤੀਜਾ ਕਹਿੰਦਾ ਤਾਂ ਚੌਥਾ ਲੱਗਿਆ ਬੰਦਾ ਨੂੰ, ਚੌਥਾ ਲੱਗ ਗਿਆ ਹੋਣਾ ਜਣੀ ਆ ਚੌਥਾ ਲੱਗ ਗਿਆ।
ਅੱਛਾ,
ਤੇ ਧਿੰਦੇ ਵਾਲੇ ਮੰਗਣਾ ਯਾਰ, ਧਿੰਦੇ ਵਾਲੇ ਤਾਂ ਚੌਥਾ ਹੀ ਲੱਗੇ ਹੀ ਆ ਹੁਣ।
ਕਿੰਨੇ ਦੇ ਕਹਿੰਦਾ ਉਹ? ਨੌ ਲੱਖ।
ਨੌ ਲੱਖ ਰੁਪਏ ਕਹਿੰਦਾ ਉਹ।
ਨੌ ਲੱਖ ਦਾ ਨਹੀਂ ਹੈਗੇ ਬੂਟੇ।
ਮੈਂ ਉਹਨੂੰ ਦੱਸਤਾ, ਉਹ ਇੱਥੇ ਨਹੀਂ ਜਾਣੇ ਆ, ਜਾਂ ਮਰਜੀ ਦੇ ਦੀ।
ਨਹੀਂ, ਨੌ ਦੇ ਨਹੀਂ ਵਿਕਣੇ। ਚੱਲ ਮੰਗਣਾ ਫਰਜ਼ ਦਾ ਜ਼ਿਆਦਾ ਜ਼ਿਆਦਾ ਮੰਗਣਾ ਪੈਣਾ।
ਮੰਗਣਾ ਤਾਂ ਪੈਣਾ ਏ ਉਹਨਾਂ ਦਾ ਟਿਕਾਣੇ ਤਾਂ ਆਉਂਦਾ ਠੇਕੇਦਾਰ ਨਹੀਂ, ਥੱਲੇ ਨੂੰ ਆਈ ਜਾਣਾ ਉਹਨਾਂ ਨੇ।
ਹਾਂ, ਟਿਕਾਣੇ ਤਾਂ ਆਉਣਾ।
ਹੋ ਨਹੀਂ ਥੱਲੇ ਨੂੰ ਆਈ ਜਾਣਾ।
ਆਹ ਬੂਟੇ ਦਾ ਦੋ ਸਾਲ ਚ ਪੂਰੇ ਹੋ ਗਏ
ਹਾਂ, ਕਿੰਨਾ ਬੂਟਾ ਹੈ?
ਬਈ। ਬੂਟਾ ਉੱਕਾ ਪੱਕਾ ਦੋ ਸੌ ਅਠੱਤਰ ਅੱਸੀ ਬੂਟਾ ਹੈ, ਦੋ ਸੌ ਅੱਸੀ।
ਹਾਂ, ਦੋ ਸੌ ਅੱਸੀ ਦਾ ਪੰਮੇ ਜਿੰਨਾ ਹੀ ਹੈ,
ਉਨਾ ਹੀ ਰੱਖ ਲਾ।
ਪੰਮੇ ਜਿੰਨਾ ਹੀ ਹੈ।
ਹਾਂ ਹਾਂ, ਉਨਾ ਹੀ ਆ।
ਇਹਨੂੰ ਕਿੰਨਾ ਲੱਗਿਆ ਪਿਆ?
ਕਿਆ
ਇਹਨਾਂ ਨੂੰ ਕਿਆ ਮਸਾਲਾ ਹੈ?
ਇਹ ਦੋ ਪੂਰੇ ਹੋ ਗਏ, ਤੀਆ ਤੀਆ ਦੇਖ ਲਓ ਕਿੰਨਾ ਲੱਗਿਆ।
ਤੀਆ ਲੱਗ ਗਿਆ। ਹਾਂ, ਤੀਆ ਲੱਗ ਗਿਆ, ਤੀਆ ਲੱਗ ਗਿਆ।
ਹੂੰ
ਤੀਆ ਦਾ ਜਾਂ ਹੁਣ ਆਹ ਥੋੜੀ ਦੋ ਕੁ ਮਹੀਨੇ ਹੋਏ ਆ। ਹੋ
ਦੱਸ ਤੂੰ ਬੂਟਾ ਦੇਖ ਕੇ ਦੱਸ ਕਿਆ ਰੇਟ ਆ, ਬੂਟਾ ਦੇਖ ਕੇ ਦੱਸ ਦੇ ਵੀ ਇਹਨਾਂ ਦੇ ਵਿਕੂਗੇ।
ਆਹਾ
ਮੈਂ ਵੀ ਚਾਚਾ ਚਾਚਾ ਕਹਿੰਦਾ ਪੰਜ ਲੱਖ ਰੁਪਇਆ।
ਹੈ ਆਪਾਂ ਪੰਜ ਲੱਖ ਠੀਕ ਹੈ ਯਾਰ। ਜੇ ਤੂੰ ਪੰਜ ਮੰਗੂਗਾ ਤਾਂ ਅਗਲੇ ਨੇ ਥੱਲੇ ਨੂੰ ਹੋਣਾ ਮਾੜਾ ਮੋਟਾ, ਨਹੀਂ ਤਾਂ ਤੂੰ ਮੰਗੇ ਜਾ
ਮੈਂ ਮੈਂ ਤਾਂ ਉਦੋਂ ਵੀ ਇੰਨੀ ਮੰਗਿਆ, ਤੇਰੇ ਕਹਿਣ ਤੇ ਬਿਨਾਂ ਵੀ ਇੰਨੀ ਮੰਗਿਆ।
ਫੇਰ। ਹਾਂ, ਕੁਆਂਟਲ ਦਾ ਬੂਟਾ ਰਹੇਗਾ, ਕੁਆਂਟਲ ਦੇ ਉੱਪਰ ਵੀ ਹੋਊਗਾ ਹੋ।
ਤੇ ਮੇਰੀ ਜੇ ਕੁਆਂਟਲ ਦਾ ਬੂਟਾ ਲਾਉਣੇ ਆ, ਤਿੰਨ ਸੌ ਬੂਟੇ ਦਾ ਐਸਟੀਮੇਟ ਲਾ ਕੇ ਸੋਲਾਂ ਸੌ ਲਾ, ਸੋਲਾਂ ਤੀਆ ਅਠਤਾਲੀ, ਛੇ ਤੀਏ ਅਠਾਰਾਂ, ਅੱਠ ਛੇ ਤੀਏ ਤੇ ਚਾਰ, ਅਠਤਾਲੀ ਹੋ ਗਿਆ।
ਹਾਂ ਹਾਂ,
ਚਾਰ ਲੱਖ ਉਹੀ ਸਾਢੇ ਚਾਰ ਲੱਖ ਦਾ ਬਣ ਗਿਆ।
ਉਹੀ ਤੈਨੂੰ ਦੱਸਦਾ ਮੈਂ।
ਇਹਨਾਂ ਦਾ ਠੀਕ ਹੈ ਰੇਟ ਆ ਫਿਰ।
ਠੀਕ ਆ, ਇੰਨਾ ਲੱਗਦਾ ਦੇ ਦੇ, ਨਹੀਂ ਖੜਾ ਰਹਿੰਦੇ।
ਤੇ ਮੈਂ ਜਵਾਬ ਦਿੱਤਾ, ਮੈਂ ਮੰਨੇ ਨਹੀਂ ਉਹ।
ਨਹੀਂ ਫਿਰ ਨਹੀਂ ਮੰਨੇ ਹੈਗੇ। ਮੇਰੀ ਗੱਲ ਸੁਣ ਲੈ, ਹੁਣ ਕੁਛ ਨਹੀਂ ਹੋਣਾ ਇਹਦੇ ਮੈਂ ਗਾਹਾਂ ਪਟਾਈ ਫਿਰ ਧਾਨਾਂ ਦੇ ਪਹਿਲਾਂ ਦੇਖਾਂਗੇ ਦੋ ਹੱਥ।
ਮੈਂ ਰਹਿਣ ਦੇ ਬਾਈ, ਮੈਂ ਕਿਹਾ ਰਹਿਣ ਦੇ, ਖੜੇ ਆ। ਮੈਂ ਖੜੇ ਆ।
ਹਾਂ
ਐਤਕੀ ਦੇ ਐਤਕੀ ਮੀਂਹ ਪੈ ਗਏ ਚੰਗੇ ਬੂਟੇ ਚੱਲਣੇ ਬਹੁਤ।
ਬਸ ਚੱਲਣੇ ਬਥੇਰੇ ਐ, ਬਥੇਰੇ ਚੱਲਣੇ।
ਓ ਤੂੰ ਆਪੇ ਦੇਖੀ ਮੀਂਹ ਕਿਹੜੇ ਹਿਸਾਬ ਨਾਲ ਪਏ ਹੋਏ ਆ।
ਹਾਂ
ਬੂਟਿਆਂ ਦੀ ਤੇ ਚਾਂਦੀ ਹੋਈ ਪਈ ਆ ਹੁਣ।
ਹੋਰ ਪੂਰੀ।
ਬੂਟੇ ਤਾਂ ਬਹੁਤ ਚੱਲਣੇ ਆ।
ਹਾਂ ਬਾਈ, ਜਿਹੜੀ ਬੜੀ ਲਾਈਨ ਹੈ ਕਿਤੇ ਵੀ ਤਿੰਬੜੀ ਲੱਗੀ, ਸਾਰੀ ਲਾਈਨ ਬੰਦ ਹੋ ਜਣੀ ਉੱਪਰ ਥੱਲੇ।
ਆਉਣਾ ਤਾਂ ਆਵੇ ਐ ਖਾਲੀ ਪਈ ਬਾਈ, ਕੋਈ ਬੂਟਾ ਨੀ ਲੱਭਦਾ ਗਿਆ ਸਿਰ ਤੱਕ ਐਨ ਛਾਂਗੇ ਪਏ ਸਾਰੇ।
ਹਾਂ
ਮੈਂ
ਸਤਿ ਸ਼੍ਰੀ ਅਕਾਲ ਜੀ।
ਨਾ ਠੀਕ ਹੈ,
ਹੋਰ ਭਾਈ ਵੱਢ ਲੈ?
ਵੱਢ ਲੈ।
ਹੂੰ ਮੈਂ ਪਤਾ ਨਹੀਂ ਕਾਹਦਾ ਗਾਹ ਪੈਣ ਲੱਗਿਆ ਹੋਇਆ ਇੱਧਰ ਲੱਗੇ ਹੋਇਆ ਸੀ।
ਕਿਆ
ਮੈਂ ਪਤਾ ਨਹੀਂ ਬੰਦਿਆਂ ਦਾ ਕਾਹਦਾ ਗਾਹ ਪੈਂਦਾ ਇੱਧਰ, ਮੈਂ ਪਤਾ ਨਹੀਂ ਸੌਦਾ ਹੀ ਹੁੰਦਾ ਬੂਟੇ ਬਾਟਿਆਂ ਦਾ ਕਿਤੇ।
ਭਾਈ
ਨਾ ਨਾ ਹੱਦਾ ਤਾਂ ਹੋਇਆ ਹੀ ਨਹੀਂ।
ਅੱਛਾ।
ਹੱਦਾ ਤਾਂ ਉਹ ਪਰਲੇ ਬੂਟੇ ਵੇਚਣੇ ਤੇ ਰੇਟ ਨਹੀਂ ਬਣਿਆ
ਉੱਥੇ ਉਹ ਇੱਥੇ ਪਤਾ ਕਿਆ ਚੱਕਰ ਹੈ, ਬੋਲਦੇ ਸੀ ਹੌਲੀ ਤੇ, ਬੋਲਦੇ ਹੌਲੀ ਤੇ।
ਹਾਂ ਹਾਂ
ਇੱਕ ਇਹ ਬੰਦਾ ਉੱਚਾ ਸੁਣਦਾ, ਇੱਕ ਸਾਡੇ ਦਾ ਬੋਲਾ ਉਹਨੂੰ ਉੱਚਾ ਸੁਣਦਾ।
ਹਾਂ, ਇਹ ਤਾਂ ਹੈ।
ਓ ਬੋਲਦੇ ਹੌਲੀ ਤੇ, ਇੱਕ ਬੂਟਾ ਕਰਕੇ ਆਵਾਜ਼ ਬਹੁਤ ਦੂਰ ਤੋਂ ਜਾਂਦੀ ਹੈ।
ਯਾਰ। ਉਰੇ ਕੋਈ ਤੀ ਆਵਾਜ਼ ਹੈਗੀ ਆ?
ਦੱਸ ਹੈ ਕੋਈ ਚਿੜੀ ਪੰਛੀ ਦੀ ਆਵਾਜ਼?
ਸ਼ਾਂਤ ਦਾ ਪਿਆ।
ਸ਼ਾਂਤ ਤਾਂ ਹੈਗੀ ਆ, ਕੋਈ ਸੀ ਵੀ ਨਹੀਂ ਹੈਗੀ।
ਹੂੰ।
ਹਾਂ, ਨਾ ਕੋਈ ਥੋੜੀ ਹਵਾ ਦੀ
ਪਿੰਡ ਤੱਕ ਤਾਂ ਆਵਾਜ਼ ਜਾਂਦੀ ਉਰੇ ਤੇ ਬੋਲੂਗੇ ਤੂੰ।
ਆਵਾਜ਼ ਸੁਣਦੀ ਆ ਵਿੱਚ।
ਲੈ ਚੱਲ ਕਿਆ ਨਹੀਂ ਸਾਲਾ ਲੱਗਦਾ
ਬਿੰਡੇ ਬੋਲਦੇ ਹੁਣ ਦੇ ਲੈ ਹੈ ਹੁਣ ਦੇ।
ਅਸੀਂ ਕੀ ਤੇ ਚੱਕੀ ਨਹੀਂ ਥੱਲੇ ਦੀ
ਨਾ ਫੜ।
ਗੋਲੇ ਬਣਾਤੀ ਤਾਂ
ਗੋਲ ਨਹੀਂ ਬਣਾਈ, ਬਣਾਤੀ ਸਾਲੀ ਢੋਲਕੀ ਵਰਗੀ ਭਰੀ
ਅਗਲੀ ਚੀਜ਼ ਤਾਂ ਵਿੱਚੇ ਰਹਿ ਗਈ ਥੱਲੇ ਹੀ।
ਢੋਲ ਕੇ ਬਣ ਗਈ।
ਹੌਲੀ ਜਾਈ ਆ। ਮੋਟਰਸਾਈਕਲ ਬਾਹਰ ਵਾਲੇ ਘੁੰਮਦਾ ਇੱਥੇ ਆ।
ਮਾਨਾ ਮੈਂ ਭੇਤੀ ਆ, ਤੁਸੀਂ ਭੇਤੀ ਨਹੀਂ ਹੈਗੀ।
ਆ ਅਸੀਂ ਕਾਹਨੂੰ ਭੇਤੀ ਐ?
ਮੈਂ ਭੇਤੀ ਇਹਦਾ ਰਸਤੇ ਦਾ।
ਹੂੰ, ਪੇਟੀ ਹੈ।
ਇਹਦਾ ਸਿਰਾਂ ਪਰ ਲਿਆਂਦੇ ਅੱਜ ਨਹੀਂ ਤਾਂ
ਭੇਤੀ ਦਾ ਉਹ ਚਲਾਉਂਦੇ ਆ ਇੱਥੇ।
ਇਹ ਤਾਂ ਅੱਖਾਂ ਮੀਚ ਕੇ ਚੱਲ ਜਾਂਦਾ,
ਨਾ ਨਾ, ਫਰਕ ਆ ਬਾਈ, ਪੇਤ ਦਾ ਫਰਕ
ਇਹ ਤਾਂ ਅੱਖਾਂ ਮੀਚ ਕੇ ਚਲੇ ਜਾਂਦਾ।
ਮੈਂ ਦਿਖਾ ਦੇ ਗੱਡੀ ਇੱਕ ਹੋ ਜਾਣੀ ਭਰ ਕੇ ਹੋਰ ਆ
ਹੈ ਵਾ।
ਆਹ ਦੇਖ ਇੱਧਰ,
ਦੇਖ।
ਉਹਦੇ ਉੱਧਰ
ਉਹ ਸਾਰੇ ਸਾਈਕਲਾਂ 'ਤੇ ਢੋਣ ਲੱਗੇ ਹੋਏ ਆ, ਮੋਟਰਸਾਈਕਲਾਂ ਪਰੇ।
ਹਾਂ ਦੇਖ ਲੈ, ਇੱਕ ਇੱਕ ਗਈ ਆ ਜਾਂ ਹੁਣ ਉਹ ਦੇਖ ਜਿਹੜੀ ਗਈ ਆ ਤੂੰ ਉਹ ਦੇਖਦਾ ਕਿੱਕਣਾ ਗਈ ਆ।
ਉਹ ਟਰੈਕਟਰ ਲਿਆ ਕਰੀ, ਇੱਕ ਦਿਨ ਤੂੰ ਲਿਆ ਕਰ, ਇੱਕ ਦਿਨ ਮੈਂ ਲਿਆ ਕਰੂੰ।
ਬੌਲਦ ਦਾ ਮੇਰੀ ਗੱਲ ਸੁਣ ਲੱਗਾ, ਹੁਣ ਨਿਆਣੇ ਦਿਖਾਉਣੇ ਪਏ ਗੁਰੂਗੇ ਲਿਜਾ ਕੇ ਕਿਤੇ ਉਹਦੇ ਚ ਚਿੜੀਆ ਘਰ ਚ ਵੀ ਕਿੱਥੇ ਆ ਬੌਲਦ।
ਹਾਂ,
ਯਾਰ ਬਹੁਤ ਚਾਹੀਦਾ ਵੈਸੇ
ਬੌਲਦ ਚਾਹੀਦਾ ਸਾਲਾ, ਬੌਲਦ ਬਗੈਰ ਗੱਡੀ ਨਹੀਂ ਰੁੜਦੀ ਹੈਗੀ।
ਬਹੁਤ ਤਾਂ ਚਾਹੀਦਾ।
ਇਹਦਾ। ਹੁਣ ਤੇਜ਼ ਵਾਲਾ ਕੰਮ ਆ ਵੀ ਫਟਾਫਟ ਵੱਢਿਆ ਲੈ ਗਿਆ, ਪਰ ਜਿਹੜਾ ਕੰਮ ਬਲਦ ਦਾ ਬਲਦ ਦਾ ਹੀ ਹੈ।
ਹਾਂ ਹਾਂ,
ਮੱਠਾ ਮੱਠਾ ਚੱਲੀ
ਮੱਠਾ ਮੱਠਾ।
ਪੱਕੀ ਗੱਲ ਆ। ਆਪਣੇ ਆਪਣੀ ਆਪਣੀ ਨਾਲੇ ਯਾਰ ਕੱਖਾਂ ਦੀ ਭਈ ਚਾਰ ਚਲੇ ਜਾਂਦੀਆਂ,
ਹਾਂ
ਹੁਣ ਜਮਾਂ ਹੀ ਬੰਦ ਹੋ ਜਾਣੇ ਮੈਨੂੰ ਲੱਗਦਾ।
ਉਹ ਰੇੜੀਆਂ ਆ ਗਈਆਂ।
ਨਾ ਨਾ, ਸਾਰਾ ਕੁਝ ਤਾਂ ਬੰਦ ਕਰਤਾ। ਦੇਖ ਹੁਣ ਮਾੜੀਆਂ ਮੋਟੀਆਂ ਦੌੜਾਂ ਹੁੰਦੀਆਂ ਸੀ, ਉਹ ਵੀ ਬੰਦ ਕਰਤੀਆਂ।
ਹਾਂ ਆ ਨਹੀਂ ਗੱਲ ਆ, ਸ਼ੌਂਕ ਨੂੰ ਰੱਖੇ ਲੈਂਦਾ ਦੇਸੀ
ਬਲਦਾਂ ਦੀਆਂ, ਘੋੜਿਆਂ ਦੀਆਂ, ਕੁੱਤਿਆਂ ਦੀਆਂ,
ਆ ਕਬੂਤਰ
ਬੌਲਦ।
ਕਬੂਤਰਾਂ ਕਬੂਤਰ ਵੀ ਬੰਦ
ਕਬੂਤਰਬਾਜੀ ਵੀ ਬੰਦ
ਨਾ ਨਾ, ਕਹਿੰਦੇ ਖੁੱਲ ਗਈ ਉਹ,
ਕਰਤਾ, ਸਾਰਾ ਕੁਝ ਤਾਂ ਬੰਦ ਕਰਤਾ।
ਖੁੱਲ ਕੇ ਉਦੋਂ ਇਕੱਠ ਕਰਿਆ ਤਾ,
ਨਾ ਕਿੱਥੇ ਖੁੱਲਿਆ? ਖੁੱਲ ਗਿਆ?
ਖੁੱਲ ਗਈ।
ਖੁੱਲ ਕੇ ਕਹਿੰਦੇ, ਬਾਕੀ ਪਤਾ ਨਹੀਂ ਹੁਣ ਯਾਰ।
ਨਾ ਮੈਨੂੰ ਨਹੀਂ ਲੱਗਦਾ ਹਲੇ ਖੁੱਲਿਆ।
ਉਦੋਂ ਇਕੱਠ ਬਹੁਤ ਹੋਇਆ ਤਾ।
ਉਦੋਂ ਇਕੱਠ ਦਾ ਜਾਣੀ ਕਿ ਉਹਨਾਂ ਨੇ ਰੱਖਿਆ ਹੋਇਆ, ਸਾਰੇ ਆਏ ਹੋਏ।
ਉਹ ਕੀ ਕਹਿੰਦੇ ਜਾਨਵਰਾਂ ਨੂੰ ਦੁੱਖ ਨਾ ਦੁੱਖ ਨਾ ਦੋ ਯਾਰ।
ਹਾਂ, ਉਹ ਤਾਂ ਯਾਰ ਇਹ ਤਾਂ ਬਾਈ ਇਹ ਤਾਂ ਕਿੱਤਾ ਦਾ
ਯਾਰ ਇਹ ਤਾਂ ਚੀਜ਼ਾਂ ਨਾਰਮਲ ਹੈ। ਹੋ ਐਂ ਤਾਂ ਫੇਰ ਆਪਾਂ ਕੰਮ ਕਰਨਾ ਛੱਡ ਦੋ, ਆਪਾਂ ਕਾਹ ਦੁਖਣਾ ਸਰੀਰ ਨੂੰ।
ਹੋਰ ਸਾਡੇ ਟੂਏ ਟੁੱਟੇ ਪਏ ਕੰਮ
ਹੋ
ਇਹਨਾਂ ਬਿਨਾ ਇਹਨਾਂ ਬਿਨਾ ਪੰਜਾਬ ਪੰਜਾਬ ਥੋੜੋ ਰਹਿਣਾ ਜੇ ਆਹ
ਕਰਦੇ ਕਰਦੇ ਨੇ।
ਯਾਰ ਹੋਰ ਕਿਆ।
ਖੇਲਾਂ ਹੀ ਬੰਦ ਹੋ ਗਈਆਂ
ਉਹ ਬੰਦਾ ਬੰਦਾ
ਹੁਣ ਜੇ
ਕਿ ਨਹੀਂ।
ਜਾਨਵਰ ਚ ਨਹੀਂ ਆਉਂਦਾ, ਉਹ ਮਨੁੱਖ ਚ ਆਉਂਦਾ ਵੀ ਆਪਣੀ ਮਰਜ਼ੀ ਨਾਲ ਖੜ ਜਾਣਾ।
ਉਹ ਵੀ ਦਿਖਾ ਦੇ ਗੱਡੀ ਜਾਂਦੀ ਉੱਧਰ।
ਓਏ ਹਾਂ ਬਈ ਲੈ ਚੱਲ ਆ ਦੇਖ, ਉਹ ਰੋਡਵੇਜ਼ ਦੀ ਖਿਚਾਈ ਜ਼ਿਆਦਾ
ਉਹ ਦੇ ਇਹ ਤਾਂ ਹੈ।
ਦੇਖੇ ਤੇ ਕੋਈ
ਜੇ ਜਾਨਵਰ ਨੂੰ ਜਮਾ ਦੁੱਖ ਦੇਣੀ, ਫਿਰ ਜਾਨਵਰ ਨੂੰ ਪਾਲਣਾ ਕਾਹਤੇ ਆ?
ਨਾ ਨਾ ਯਾਰ, ਇਹ ਤਾਂ ਸ਼ੌਂਕ
ਹੋ ਅੱਗੇ ਤਾਂ ਹਲ ਹਲ ਚੱਲਦੇ ਤੇ ਬਲਦ ਨਾਲ ਉਹ ਕਿੱਥੇ ਗਏ?
ਹੂੰ ਖਤਮ
ਨਹੀਂ ਚੱਕਰ ਪਤਾ ਕਿਆ ਇੱਥੇ ਉਹ
ਇਹ ਸਰਕਾਰ ਦਾ ਫੈਸਲਾ ਗਲਤ ਹੈ ਮੇਰੇ ਹਿਸਾਬ ਨਾਲ।
ਸਾਰਾ ਗਲਤ ਹੈ।
ਫੈਸਲਾ ਤਾਂ ਹੈ ਤਾਂ ਗਲਤ ਹੈ। ਹੁਣ ਚੱਲ ਕੁਝ ਵੀ ਕਹਿ ਲੈ, ਹੁਣ ਉਹ ਜਿਹੜੇ ਵਿੱਚ ਬੰਦੇ ਸੌ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਵਿੱਚ ਦੇਖ ਬੌਲਦਾਂ ਨੂੰ ਵੀ ਦਾਰੂ ਦੂਰੂ ਪਿਲਾਉਂਦੇ ਆ, ਨਸ਼ਾ ਕਰਾਉਂਦੇ ਆ, ਫਿਰ ਉੱਥੇ ਜਾਨਵਰ ਦਾ ਔਖਾ ਹੈ।
ਹੂੰ ਹੂੰ
ਹੁਣ ਬੰਦੇ ਨੂੰ ਤਾਂ ਪਤਾ ਹੈ ਉਹਨਾਂ ਦਾ।
ਫਿਰ ਜਿਹੜੇ ਜਿਹੜੀ ਜਿਹੜੀ ਕਮੇਟੀ ਕਰਾਉਂਦੀ ਹੈ ਇਹ ਉਹਦੇ ਪਰ ਪ੍ਰੈਸ਼ਰ ਚਾਹੀਦਾ ਵੀ ਭਾਈ ਕੋਈ ਕੋਈ ਗਲਤ ਕੰਮ ਨਾ ਹੋਵੇ।
ਹੁਣ ਜਿਹੜਾ ਭਲਵਾਨਾਂ ਭਲਵਾਨਾਂ ਦੀ ਕਬੱਡੀ ਹੁੰਦੀ ਹੈ ਭਾਈ, ਕੋਈ ਉਹ ਨਹੀਂ ਹੋਊਗਾ ਤੁਹਾਡੇ
ਹੂੰ
ਅੱਗੇ ਦਾਰੂ ਦੂਰੂ ਪਿਲਾ ਦਿੰਦੇ ਤੇ ਉਹਦਾ ਕੋਈ ਚੱਕਰ ਨਹੀਂ, ਉਹ ਜਿਹੜਾ ਹੋਰ ਨਸ਼ਾ ਕਰਾਉਂਦੇ ਉਹ ਗਲਤ ਆ।
ਹੈ ਨਸ਼ਾ ਹੋਰ ਤਾਂ ਇਹ ਦਾਰੂ ਬੁਲਾਉਂਦੇ ਆ ਇਹ
ਨਹੀਂ ਨਹੀਂ, ਉਹ
ਚੱਲ ਜੋ ਵੀ ਹੈ ਉਹ ਕਮੇਟੀ ਵੀ
ਨਾ ਹੋਰ ਕਿਆ
ਚੱਲਦਾ ਏ ਹੈ।
ਚਾਹੀਦਾ ਯਾਰ।
ਹੈ।
ਉਹ ਤਾਂ ਫਿਰ ਰੂਲ ਬਣਾ ਦੋ ਨਾ, ਰੂਲ ਬਣਾ ਭਈ ਸਾਨੂੰ ਸਜ਼ਾ ਹੋਊਗੀ
ਆਹ ਰੂਲ ਚਾਹੀਦਾ।
ਹਾਂ
ਚੈੱਕ ਕਰੇ ਯਾਰ, ਚੈੱਕ ਕਰੇ ਆਪਣਾ
ਜਾਂ ਜਾਂ ਕੰਮ ਕਰਿਆ ਤੁਸੀਂ ਜਾੜ ਤੇ ਨਹੀਂ ਬੰਦ ਕਰ ਸਕਦੇ।
ਉਹ ਫਿਰ ਜਾਨਵਰ, ਉਹ
ਹਾਂ ਚੈੱਕ ਕਰ ਦੋ,
ਜਾਨਵਰਾਂ ਨੂੰ ਚੈੱਕ ਕਰੋ।
ਜਾਨਵਰਾਂ ਦਾ ਧੱਕਾ ਹੈ।
ਉਹ ਧੱਕਾ ਹੈ।
ਪੰਛੀ ਆ ਜਿੱਤ ਹਾਰ ਹੋਵੇ ਆਪਣੇ ਸਰੀਰ ਨਾਲ ਆਪਣੇ ਆਪ ਨਾਰਮਲ ਜਿਹੜਾ ਖਿਲਾਉਂਦੇ ਆ, ਜਾਂ ਬਦਾਮ ਖਿਲਾਉਂਦੇ ਆ, ਜਾਂ ਇਹ ਖਿਲਾਉਂਦੀ ਬਦਾਮ,
ਹੁਣ ਜਾਨਵਰ
ਹਾਂ, ਉਹ ਚੀਜ਼ ਬਣੇ
ਉਹਨਾਂ ਚੀਜ਼ਾਂ 'ਤੇ ਦੇਖੇ ਵੀ ਕਿਹੜੇ ਬਦਾਮ ਹੈ,
ਉਹੀ ਦੱਸਦਾ, ਹੁਣ ਜਾਨਵਰ
ਨੈਚੁਰਲ ਚਾਹੀਦਾ ਬੰਦਾ, ਨੈਚੁਰਲ।
ਉਹਦਾ ਫਿਰ ਜਾਨਵਰਾਂ ਦਾ ਧੱਕਾ ਹੋ ਜਾਂਦਾ ਬਾਈ।
ਨੂੰ ਇੰਨਾ ਖਿਲਾ ਪਿਲਾ ਕੇ ਵੀ ਜੇ ਘਰੇ ਬੰਨਣਾ ਫਿਰ ਫਾਇਦਾ ਕਿਆ?
ਹਾਂ
ਹਾਂ,
ਫਿਰ ਤਾਂ ਕੋਈ ਸ਼ੌਂਕ ਹੀ ਨਹੀਂ ਪੂਰਾ ਹੋਣਾ। ਫਿਰ ਤਾਂ ਘੋੜੇ ਪਰ ਬਹਿ ਨਹੀਂ ਸਕਦਾ ਗਾਹਾਂ ਗਾਹਾਂ, ਤਾਂ ਘੋੜੇ ਬਹਿਣਾ ਮੈਂ ਕਰ ਦੇਣਾ ਜਾਂ ਹਿਸਾਬ।
ਤਾਂ ਖੁੱਲਣੇ ਚਾਹੀਦੇ। ਹਾਂ, ਸਾਰਾ ਕੁਝ ਬੰਦ ਹੋ ਜਾਣਾ।
ਪਹਿਲਾਂ ਲੜਾਈਆਂ ਦੇਖ ਲੈ, ਮਹਾਰਾਜਾ ਨੇ ਘੋੜਿਆਂ 'ਤੇ ਲੜੀਆਂ।
ਹੂੰ,
ਉਹ ਫਿਰ ਇਹ ਚੀਜ਼ਾਂ ਐ ਬਣੀ ਵੀ ਆ ਆਪਣੀ ਸੁਵਿਧਾ ਵਾਸਤੇ ਬਣੀ ਹੋਈਆਂ, ਆਪਾਂ ਨਹੀਂ ਬਣਾ ਕਰਿਆ ਵਾ ਕੁਛ, ਠੀਕ ਨਹੀਂ?
ਉਹ ਤਾਂ ਹੈ, ਤਾਂ ਖੁੱਲ ਚਾਹੀਦੀ ਬਈ, ਸਭ ਪਾਸੇ ਖੁੱਲ ਚਾਹੀਦੀ।
ਹੂੰ
ਇਹ ਨਾਰਮਲ ਗੱਲਾਂ ਥੋੜ੍ਹਾ ਬਹੁਤੀਆਂ ਪਾਬੰਦੀਆਂ ਲਾਓ ਜਿਹੜੇ ਜਾਇਜ਼ ਜਾਇਜ਼ ਆ
ਇਹ ਵੀ ਸ਼ੌਂਕ ਆ ਬਾਈ, ਐ ਜੋ ਟਰੈਕਟਰ ਦਿੰਦੇ ਆ ਯਾਰ। ਕਬੂਤਰਾਂ ਕਬੂਤਰਾਂ ਵਾਲੇ ਵੀ ਮੇਰੀ ਗੱਲ ਸੁਣ, ਕਬੂਤਰ ਵਾਲੇ ਵੀ ਕਿਹੜੇ ਨਾਮ ਆ ਟਰੈਕਟਰ ਦਿੰਦੇ ਆ, ਟਰੈਕਟਰ ਦਿੰਦੇ ਆ ਨਾਮ ਜਿਹੜਾ ਜਿਹੜਾ ਕਬੂਤਰ ਜਿੱਤ ਗਿਆ ਉਹਦਾ ਨਾਂ ਵੀ ਕਿਕੜੇ ਆ, ਨਾਲੇ ਆਪਣੇ ਸਿਰ ਪਰ ਦੇਣੇ ਆ।
ਜਿਨ੍ਹਾਂ ਸੀਜ਼ਨ ਸੀਜ਼ਨ ਆ ਉਹਨਾਂ ਦਾ, ਇਹੀ ਇਹੀ ਟੂਰਨਾਮੈਂਟ ਆ, ਸੀਜ਼ਨ ਆ। ਹਾਂ, ਹੂੰ, ਨਹੀਂ ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ, ਸ਼ੌਂਕ ਦਾ ਨਾਲੇ ਸ਼ੌਂਕ ਦਾ ਮੁੱਲ।
ਯਾਰ। ਅੱਗੇ ਅੱਗੇ ਤਾਂ ਉਹ ਵੀ ਹੁੰਦੀ ਤੇ ਆਹ ਕੋਕੋ ਕੋਕੜ ਲੜਾਈਆਂ,
ਹੋਰ ਮੁਰਗੇ ਵਾਲੀਆਂ
ਮੁਰਗੀ ਲੜਾਈਆਂ ਹੁਣ ਵੀ ਚੱਲਦੀਆਂ।
ਮੁਰਗੇ ਵਾਲੀਆਂ ਹੁਣ ਵੀ ਚੱਲੀ ਜਾਂਦੀਆਂ
ਪਾਕਿਸਤਾਨ ਮੈਂ ਚੱਲਦੀਆਂ ਰਹਿੰਦੀਆਂ।
ਪਾਕਿਸਤਾਨ ਵੀ ਪਾਕਿਸਤਾਨ ਦਾ ਉਹੀ ਲੜਾ ਲਾਉਣੇ ਆ,
ਹਾਂ
ਕਿਆ
ਕੁੱਤੇ ਕੁੱਤੇ ਲੜਾਈ ਬਹੁਤ।
ਉਰੇ ਵੀ ਚੱਲਦਾ ਤਾਂ ਆਪਣੇ ਅੱਗੇ ਥੋੜੇ ਚੱਲਦਾ, ਆਪਣੇ ਬੰਦ ਹੋ।
ਉਰੇ ਤਾਂ ਹੁਣ ਬੰਦ ਹੋ ਗਿਆ। ਕੁੱਤੇ ਲਾਉਣੇ ਮੇਰੇ ਹਿਸਾਬ ਨਾਲ ਗਲਤ, ਚੱਲ ਕੁੱਤਾ ਲਾਉਣਾ ਗਲਤ
ਕੁੱਤਾ ਗਲਤ ਆ, ਖੂਨ ਖਰਾਬਾ ਕੰਮ
ਖੂਨ ਖਰਾਬਾ ਜ਼ਿਆਦਾ ਹੁੰਦਾ।
ਆ, ਉਹ ਉਹ ਚੀਜ਼ ਗਲਤ ਹੈ।
ਉਹਦਾ ਬਹੁਤ ਖੂਨ ਖਰਾਬਾ
ਇੱਕ ਇੱਕ ਜਗ੍ਹਾ ਦੇਖ ਮੈਂ ਯੂਟਿਊਬ ਮੈਂ ਝੋਟੇ ਲੜਾਉਂਦੇ
ਬਾਹਰ।
ਆ, ਪਤਾ ਨਹੀਂ ਕਿੱਧਰ ਹਲੇ ਇੱਧਰ ਉੱਧਰ ਹੈ, ਕਿਤੇ ਬਾਹਰੇ ਹੋਣੇ ਵੀ ਉਹ ਝੋਟੇ ਲੜਾਉਂਦੇ ਆ ਯਾਰ।
ਅੱਛਾ, ਅੱਗੇ ਇੱਕ ਵੀਡੀਓ ਨਹੀਂ ਤੇ ਆਇਆ ਕਰਦੀਆਂ ਸਾਨਾਂ ਦੇ ਵਿੱਚ ਵੱਜਦੇ ਤੇ ਜਾ ਜਾ ਕੇ ਲੋਕ, ਉਹ ਨਹੀਂ ਆਉਂਦੀਆਂ ਹੁਣ, ਪਹਿਲਾਂ ਆਉਂਦੀਆਂ
ਹੂੰ ਹੂੰ
ਆਉਂ ਹੈਗੀਆਂ
ਨੇ।
ਯਾਰ ਸਾਊਥ ਸਾਈਡ ਖੇਲਦੇ ਹੁੰਦੇ ਆ, ਆਹ ਸਾਨ
ਉਹਨਾਂ ਨੂੰ ਕੱਢ ਲੈ, ਤੈਨੂੰ ਉਹੀ ਆਉਣ ਲੱਗ ਜਾਣੀਆਂ। ਤੂੰ ਦੇਖ ਲੈ, ਤੈਨੂੰ ਉਹੀ ਆਈ ਜਾਣੀਆਂ।
ਆ ਉਹੀ ਆਈ ਜਾਂਦੀਆਂ ਜਾਣੀ ਕਿ।
ਵਾਲਾ ਖੇਡੇ ਜਿਹੜਾ
ਕਬੂਤਰਾਂ ਨੇ ਦੇਖਣਾ, ਤੈਨੂੰ ਕਬੂਤਰ ਆਈ ਜਾਣੇ।
ਸਹੀ ਗੱਲ ਆ।
ਇੱਕ ਵਾਰੀ ਕੱਢ ਲਾ ਉਹਨਾਂ ਨੂੰ, ਉਹੀ ਆਈ ਜਾਣੀਆਂ ਮੂਹਰੇ, ਫਿਰ
ਹੂੰ,
ਆ, ਫਿਰ ਉਹ ਰਿਕਮੈਂਡ
ਫਿਰ ਆਟੋਮੈਟਿਕ ਚੱਲ ਪੈਂਦੀਆਂ ਯਾਰ।
ਇਹ ਤਾਂ ਹੈ।
ਸੁਖਵੀਰ
ਤੂੰ ਮਨ ਚ ਸੋਚ ਲਾ ਹੈ ਕਰਨਾ ਆ, ਵੀਡੀਓ ਆਟੋਮੈਟਿਕ ਮੁਰੇ ਆ ਜਾਂਦੀ ਆ।
ਤੂੰ ਜੇ ਤੂੰ ਬੋਲਦਾ
ਹਾਂ
ਤੂੰ ਤੇ ਬੋਲਤਾ
ਤੇ ਇਹ ਬੋਲਤਾ
ਹਾਂ
ਆਟੋਮੈਟਿਕ
ਉਹੀ ਉਹੀ ਐਡ ਆਇਆ ਨਹੀਂ।
ਫੇਰ
ਫੋਨ ਨੇ ਚੱਕ ਲੈਣਾ ਉਹੀ ਫਿਰ।
ਤੂੰ ਕਹਦੇ ਮੈਂ ਸਮਾਨ ਲੈਣਾ, ਦੇਖੀ ਆਹ ਵਾਲਾ, ਜੇ ਜਦੋਂ ਤੈਨੂੰ ਐਡ ਨਾ ਗਈ।
ਹੂੰ,
ਐਦਾਂ ਮੈਂ ਜਦੋਂ ਫਾਟ ਆਇਆ
ਆ ਬਹੁਤ ਫਾਸਟ ਆ, ਜਦੇ ਜਦੇ ਨਾਲ ਦੀ ਨਾਲ
ਹਾਂ ਹਾਂ, ਜਦੇ ਤੇਰਾ ਬੋਲ ਬੋਲ ਚੱਕਦਾ ਏ।
ਆ ਮੱਛਰ ਲੱਗ ਗਿਆ ਤੱਤੀਆਂ ਵੱਢਣ ਨਿਕਲ ਬਾਈ, ਤੇ ਸਾਲਾ ਮਲੇਰੀਆ ਕਰ ਦੂਗਾ ਤੇ
ਚੱਲੀਏ ਫਿਰ ਨਿਕਲੀਏ।
ਅੱਜ ਮੜਾ ਜਿਹਾ ਹੋ ਗਿਆ ਹੈ, ਚਾਨਣਾ ਜਿਹਾ ਕਰਤਾ
ਮਾੜਾ ਅੱਜ ਤਾਂ ਖਾਸ ਧੁੱਪਾਂ ਨੇਰੀ
ਚਾਨਣਾ ਉਹ
ਕਰਤਾ ਅੱਜ
ਲਿਆ ਸਵੇਰ ਦੀ।
ਚੰਗਾ, ਦੋ ਤਿੰਨ ਦਿਨ ਧੁੱਪ ਪਵੇ, ਵਧੀਆ ਧੁੱਪ
ਅਸ ਵਧੀਆ ਚਾਹੀਦਾ।
ਬਾਕੀ ਆ ਹਾਲਾਤ ਦੇ
ਪਵੇ। ਜਿਹਦੇ ਹੁਣ ਮੇਰੀ ਗੱਲ ਸੁਣ ਲੈ, ਜਿਹਦੇ ਕਾਕਣ ਦਾ ਜੰਮਿਆ ਵਾ ਧਾਨ ਲਾਉਣੇ ਵਾਲੇ ਖੇਤ ਹੈ, ਅਗਲੇ ਦਾ ਬਾਹ ਹੋ ਜਾਊਗਾ ਉਹ।
ਹੂੰ,
ਨਹੀਂ ਸਾਲਾ ਇਹ ਛੋਟਾ ਛੋਟਾ ਕੱਖ ਉੱਪਰ ਤੇਰੇ ਆਉਂਦਾ ਪਾਣੀ 'ਚ, ਇਹਦੇ ਪਰ ਆ ਵੱਜੇ ਫਿਰ ਆਉਂ
ਇਹ ਤਾਂ ਹੈ।
ਜਿਹੜਾ ਪੈ ਜਿਹੜਾ ਪੈਪ ਲੀਕ ਕਹਿੰਦੇ ਆਪਾਂ ਹੋ
ਟੱਪ ਨਾ ਦੂਈ ਸਾਲੀ ਜਿਹੜੀ ਆ ਝੱਟ ਪੜਦੀ ਐ,
ਹੂੰ,
ਉਹਦੇ ਉੱਚੀ ਖੜਾ ਪਾਣੀ ਉਹਨਾਂ ਕੇ,
ਉਹ ਕਿੱਥੇ ਇੰਨਾ ਕਿੰਨਾ ਕੁ ਲੀਕ ਤਾਂ ਮਾੜਾ ਜਿਹਾ ਲੀਕ ਆ ਉਹ
ਉਹ ਉਹਦੇ ਬਾਹਰ ਨਹੀਂ ਆਇਆ ਉਹ, ਬਸ ਉੱਤੀ
ਹਾਂ ਨਾ
ਉੱਥੀ ਆ ਬਸ ਹਵਾ
ਉਹਨਾਂ ਕੇ ਪਾਣੀ ਹੈ,
ਉਹ ਉੱਪਰ ਕਰਿਆ ਸੀਮੈਂਟ ਸਮੁੰਟ ਪਾਇਆ ਨਹੀਂ।
ਜੀ ਉਹ ਆ ਕਿੱਥੋਂ ਸੇ ਨਹੀਂ ਪਾਇਆ ਹੈਗਾ
ਉਦਾਂ ਹੀ ਖੁੱਲਾ ਹੀ ਪਿਆ ਹਾਲ ਤਾਂ।
ਹਾਂ, ਛੱਪਲਾ ਹੀ ਪਿਆ।
ਉਹ ਸਾਲਾ ਬੰਦੇ ਹੋਣਾ, ਦੇਖੀ ਤੂੰ ਬੰਦੇ ਹੋਣਾ ਉਹਨੇ ਆਪੇ ਬੰਦ ਹੋ ਜਾਣਾ ਉਹ।
ਆਏ ਬੰਦ ਹੋਣਾ ਉਹ, ਪ੍ਰੈਸ਼ਰ ਪ੍ਰੈਸ਼ਰ ਬਣ ਕੇ ਬੰਦ ਹੋਣਾ, ਦੇਖੀ ਤੂੰ ਨੇ
ਹਾਂ
ਅੱਛਾ, ਜਾਣੀ ਕਿ ਬੰਦ ਕਰਤਾ ਜਿਹੜਾ ਟੱਕਣ ਰੱਖਣ ਲੱਗੇ ਤੇ।
ਮਾੜੀ ਮੋਟੀ ਲਿਖੀ।
ਉਹ ਨਿਕਲਣਾ ਵੀ ਤਾਂ ਉਹ ਮਿੱਟੀ ਪੱਟੀ ਵੀ ਤਾਂ ਨਿਕਲਿਆ ਨਹੀਂ, ਨਹੀਂ ਨਿਕਲਣਾ।
ਸਾਡੇ ਮੋਟਰ ਪਰ ਤਿੰਨ ਹੈ, ਜਦ ਮੋਟਰ ਚੱਲਣੀ ਹੈ।
ਹਾਂ, ਉਰੇ ਵੀ ਦੋ ਹੈ ਇਹਨਾਂ ਦੇ।
ਮੈਂ ਮੈਂ ਤੁਹਾਨੂੰ ਦੱਸਦਾ ਪਾਣੀ, ਤੈਨੂੰ ਮੈਂ ਦੱਸਦਾ, ਤਿੰਨ ਤਿੰਨ ਜਗ੍ਹਾ ਨਾ ਸਾਡੇ ਪੈਪ ਜਿਹੜੀ ਮੋਟਰ ਨੂੰ ਲਾਈ ਜਾਂਦੀ ਮੋਟਰ ਤੇ ਜਾਂ ਪਿੰਡ ਵਾਲੀ ਮੋਟਰ ਪਰੇ।
ਅੱਛਾ, ਲੀਕ। ਹੂੰ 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 ਆਹੋ।
ਬਾਕੀ ਉਹਦੇ ਪਹਿਲਾਂ ਤਿੰਨ ਜਗ੍ਹਾ ਜਾਂ ਮੋਟਰ ਚੱਲਣੀ ਹੈ ਨਾ, ਗੁੜ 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 ਕਰੀ ਜਾਂਦੀ ਹੈ, ਪਾਣੀ ਉਹਦਾ ਬਾਹਰ ਆਉਂਦਾ ਨਹੀਂ, ਉੱਧਰੋਂ ਹਵਾ ਨਿਕਲਦੀ ਉਹਦੀ।
ਅੱਛਾ। ਸਾਡੇ ਆਹ ਪਿੰਡ ਵਾਲੀ ਮੋਟਰ ਤੇ ਆਹ ਮੋਟਰ 'ਤੇ ਪਾਣੀ ਆਉਂਦਾ ਏ, ਉਹ ਕਿਤੇ ਲੱਗ ਜਾਂਦਾ ਆਪੇ ਆਪੇ ਹਟ ਜਾਂਦਾ ਏ।
ਹਾਂ, ਬਸ ਫਿਰ ਸਾਡੇ ਗੁੜ ਗੁੜ ਹੋਈ ਜਾਂਦੀ ਉੱਥੇ ਦੋ ਜਗ੍ਹਾ, ਪਾਣੀ ਵੇਲੇ ਆਉਣਾ ਨਹੀਂ, ਦੇਖ ਲੈ।
ਐਕਤੀ ਨਿਕਲਿਆ ਹੀ ਪਿਛਲੇ ਸਾਲ ਨਿਕਲਦਾ ਤਾਂ, ਪਿਛਲੇ ਸਾਲ ਨਿਕਲਦਾ ਤਾਂ ਐਕਤੀ ਨਿਕਲਿਆ ਜੀ।
ਚਲੋ ਚੱਲੀਏ ਫਿਰ, ਦੇਖੀਏ ਹੁਣ ਹੋਰ ਕੰਮ ਧੰਦਾ ਕੋਈ ਰੇਹ ਪਾ ਕੇ ਜਾ ਆਪਣਾ ਹੁਣ ਯਾਰ।
ਸੈਟਿੰਗ ਹੋ ਜਾਂਦੀ ਆਪੇ ਉੱਥੇ ਹੀ।
ਦੇਖੋ ਭਾਈ ਯਾਰ, ਤੁਹਾਨੂੰ ਪੂਰੀ ਚੀਜ਼ ਦਿਖਾ ਉਰੇ ਉਜਾੜ ਬਈਆ ਬਣੇ ਬਣਿਆ ਪਹਿਲੇ।
ਜੀ ਛਪਕਾ ਹੁਣ ਚੱਲੀਏ, ਠੰਡਾ ਹੋ ਗਿਆ। ਹਾਂ, ਜੰਗਲ
ਹੂੰ, ਜੰਗਲ ਬਣੇ।
ਜੰਗਲ ਪੂਰਾ ਲੈ।
ਜੰਗਲਾਂ ਦਾ ਸਾਨੂੰ ਫਾਇਦਾ ਵੀ ਬਹੁਤ ਹੈ।
ਹੂੰ, ਫਾਇਦਾ ਹੈ ਇਹ ਬਹੁਤ।
ਹਾਂ, ਸਾਰੇ ਰੇਹ ਜਾਣਾ ਪੈਂਦੇ ਮਿਲੂ, ਸੂਰ ਤੇ ਲੈ
ਫਾਇਦਾ ਬਾਈ।
ਨਾਲੇ
ਕੇ ਸਾਲਾ ਲੂੰਬੜੀ ਤੇ ਲੈ ਕੇ ਸਾਲਾ ਬ- ਗਿੱਦੜ ਕਿਆ, ਸਭ ਜਾਨਵਰ ਮਿਲੂ ਤੈਨੂੰ ਖੇਤਾਂ, ਬੈਣ ਕਿਆ, ਮੋਰ ਕਿਆ, ਸਭ ਮਿਲੂਗੇ ਬਾਹਰ ਬਿੱਲੇ
ਗਿੱਦੜ ਲੂੰਬੜੀਆਂ ਵੀ, ਲੂੰਬੜੀਆਂ ਫਿਰਦੀਆਂ ਲੂੰਬੜੀ ਵੇ ਦੇਖੀ ਮੈਂ।
ਨਾਲੇ ਉਹ ਤਾਂ ਫਾਇਦਾ।
ਹੈ।
ਲੂੰਬੜੀ ਬਹੁਤ ਟਾਈਮਾਂ ਦੇਖੀ ਹੈਗੀ ਨਾ,
ਲੂੰਬੜੀ ਹੈਗੀ ਆ ਆਪਣੇ?
ਹਾਂ,
ਹਾਂ, ਹੈਗੀ ਆ ਲੂੰਬੜੀਆਂ।
ਬਹੁਤ ਟਾਈਮਾਂ ਦੇਖੀ ਲੂੰਬੜੀ।
ਦੇਖੀ ਆ।
ਹਾਂ, ਹੁਣੀ ਦੇਖੀ, ਬਹੁਤ ਟਾਈਮ ਹੋਇਆ ਹਲੇ।
ਹਾਂ, ਉਹ ਸਾਲੇ ਨਦੀ ਵੀ ਲੂੰਬੜੀਆਂ ਹੈਗੀਆਂ,
ਅੱਛਾ
ਲੂੰਬੜੀਆਂ ਬਹੁਤ, ਗਿ- ਗਿੱਦੜ ਹੈਗੇ ਆ
ਗਿੱਦੜ ਬਹੁਤ ਸਾਲੇ।
ਅੱਛਾ।
ਹੂੰ,
ਚੱਲ ਨਾਲੇ ਬਾਈ ਖੇਤੀ ਦੀ ਖੇਤੀ ਆ ਸਾਡੀ, ਨਾਲੇ ਫਿਰ।
ਨਾਲੇ ਜਾਨਵਰ ਐਸ਼ ਕਰਦੇ ਆ।
ਯਾਰ। ਉਹ ਮ- ਮੋਰ ਹੀ ਬਹੁਤ ਹੋ ਰਹੇ,
ਹਾਂ, ਪੰਛੀ ਐ ਕਰ।
ਹੋਰ
ਮੋਰ ਮਹਾ ਮੋਰ,
ਮੋਰ ਮੋਰ ਤਾਂ ਬਹੁਤ,
ਮੋਰ ਤਾਂ ਵਾਧੂ ਹੈ।
ਵਾਧੂ ਮੋਰ
ਮੋਰਿਆਂ ਦੇ ਮੋਰਾਂ ਦੇ ਬੱਚੇ ਦੇਖੀ ਕਿੰਨੇ ਫਿਰਦੇ ਹੁਣ ਇਹਨਾਂ ਨੇ ਛੋਟੇ ਛੋਟੇ ਟੀਰੀ ਮੰਗਣਾ।
ਮੋਰ ਸਾਡੇ ਇੱਧਰ ਬਹੁਤ ਆ। ਇੱਧਰ ਨੂੰ ਆਉਣ ਲੱਗ ਗਏ, ਨਹੀਂ
ਆਉਣ ਲੱਗ
ਹਾਂ,
ਤਾਂ ਬੰਨ ਭਰੇ ਤੇ,
ਗਏ।
ਬਸ
ਨਹੀਂ ਨਦੀ 'ਚ ਤੇ
ਉਹ ਬੰਨ ਪਰ ਤਾਂ ਦੇ ਦਰਖਤ ਨਹੀਂ ਮਿਲਦੇ ਹੁਣ, ਗਾਹਾਂ ਗਾਹਾਂ ਦਰਖਤ ਨਾਲ ਦੇ ਨਾਲ ਦਰਖਤ ਅਟੈਚ ਹੋ ਰਹੇ ਆ, ਉਹ ਆਈ ਜਾਂਦੇ ਗਾਹਾਂ ਗਾਹਾਂ।
ਇਹਨਾਂ ਨੇ ਮੋਰ ਇਹਨਾਂ ਅੰਡੇ ਉੱਤੇ ਬੱਚੇ ਕੱਢ ਲਏ ਇਹਨਾਂ ਨੇ ਯਾਰ।
ਵਧੀਆ ਨੇ।
ਇਹ ਟੀਰੀ ਬੱਚੇ ਕੱਢਦੀ ਆਪਣੇ, ਜਿਹੜੇ ਮੋਰ ਬੱਚੇ ਕੱਢਦਾ।
ਹੂੰ,
ਹੁਣ ਥਲੇ ਐ ਜਿਹੜੇ ਹੋਏ ਵੇ ਜਿਹੜੇ ਐ ਜਿਹੜੇ ਐਂ ਫਿਰਦੇ ਨੱਠੇ ਖੇਤਾਂ 'ਚ।
ਇਹ ਤਾਂ ਹੈ।
ਬਾਕੀ ਬੈਣਾ ਤਾਂ ਬਹੁਤ ਆ, ਨੀਲ ਗਏ
ਬੈਣਾ ਤਾਂ ਬਹੁਤ ਹੈ। ਉਹ ਬੈਣਾ ਵੀ ਥਲੇ ਕੱਲੀਆਂ ਕੱਲੀਆਂ ਹੀ ਹੋਊਗੀਆਂ, ਪਤਾ ਨਹੀਂ ਕਾਹਤੇ ਕੱਲੀਆਂ ਕੱਲੀਆਂ ਹੀ ਘੁੰਮਦੀਆਂ।
ਲੜ ਪਈਆਂ ਹੋਣੀਆਂ। ਉਹ ਜ-
ਉਹ ਬਾਰਾਂ ਸਿੰਘੇ ਥਲੇ ਜਿਹੜਾ ਸਿੰਘ ਹੈ, ਬੈਣਾ ਦਾ ਸਰਦਾਰ ਹੈ, ਉਹ ਸਾਲਾ ਕੱਲਾ ਹੀ ਘੁੰਮਦਾ ਹੁਣ।
ਉਹ ਟਾਈਮ ਟਾਈਮ ਨਾਲ ਫਿਰ ਅਗਲਾ ਆਪਣਾ ਘਰ ਬਾਰ।
ਖਬਰ ਥਲੇ ਵੋਟਾਂ ਵਿੱਚ ਖੜ ਗਏ
ਉਹ
ਆ ਆ ਗਿਆ ਅਸੀਂ ਨਹੀਂ ਪਾਉਣੀ।
ਹੁਣ ਬੂਟੇ ਹੋ ਗਏ ਜ਼ਿਆਦਾ,
ਮਜੀਠੀਏ ਵਾਂਗੂ ਚੱਕ ਤਾਂ ਨਹੀਂ ਲਿਆ ਕੋਈ ਵੀ- ਵੀ ਪਾਰਟੀ ਦੇ ਬੰਦੇ ਚੱਕ ਲਏ।
ਬੂਟੇ ਹੋ ਗਏ ਜ਼ਿਆਦਾ, ਹੁਣ ਆਪਣਾ ਆਪਣਾ ਮਕਾਨ ਪਾ ਲਿਆ ਉਹਨੇ ਵੀ ਆਹ ਮੇਰਾ, ਆਹ ਤੇਰਾ, ਹੁਣ ਐ ਚੱਲਦਾ ਕੰਮ।
ਹਾਂ।
ਹੂੰ।